ਪਹਿਲਾਂ ਤਾਂ ਜਿੱਤ ਅਸੀਂ ਉਦਣ ਮਨਾਵਾਂਗੇ ਜਿੱਦਣ ਦਿੱਲੀ ਨੋਟੀਫਿਕੇਸ਼ਨ ਜਾਰੀ ਕਰਨਗੇ, ਕਿਉਂਕਿ 4 ਵਜੇ ਤੋਂ ਬਾਅਦ ਅਸੀਂ ਸੋਫੀ ਬੰਦੇ ਦਾ ਯਕੀਨ ਨਹੀਂ ਕਰਦੇ। ਭਗਵੰਤ ਮਾਨ ਤਾਂ ਹੈ ਹੀ ਸ਼ਰਾਬੀ ਆ, ਅਸੀਂ ਐ ਨਹੀਂ ਯਕੀਨ ਕਰਦੇ। ਲੜਾਈ ਸਾਡੀ ਜਾਰੀ ਰਹੂਗੀ, ਪਰ ਜੇ ਉਹਨਾਂ ਨੇ ਲਿਆ, ਇਹ ਜਿੱਤ ਲੋਕਾਂ ਦੀ ਆ, ਸਰਕਾਰ ਦਾ ਕੋਈ ਧੰਨਵਾਦ ਨਹੀਂ।
ਉਹ ਨੀਤੀ ਜਿਹਦੇ ਫਾਇਦੇ ਮੁੱਖ ਮੰਤਰੀ ਸਾਹਿਬ ਗਿਣਾਉਂਦੇ ਹੋਣ, ਉਹੀ ਨੀਤੀ ਜਦੋਂ ਵਾਪਸ ਲੈ ਲਈ ਗਈ ਹੋਵੇ, ਫਿਰ ਲੋਕ ਕੀ ਸੋਚਦੇ ਆ ਜੀ?
ਅਸੀਂ ਤੇ ਇਹ ਕਹਿੰਦੇ ਵੀ ਉਹ ਥੁੱਟ ਕੇ ਚੱਟ ਲਿਆ ਉਹਨੂੰ, ਪਹਿਲਾਂ ਥੁੱਟਿਆ ਫੇਰ ਚੱਟ ਲਿਆ ਉਹਨੂੰ।
ਜਿੰਨੇ ਯੂ ਟਰਨ ਇਹਨੇ ਲਏ, ਓਨੇ ਸਾਡੇ ਸਾਰੇ ਪੰਜਾਬ 'ਚ ਮੋੜ ਨਹੀਂ ਹੋਣੇ ਜਿੰਨੇ ਯੂ ਟਰਨ ਇਸ ਬੰਦੇ ਨੇ ਇਕੱਲੇ ਨੇ ਲੈ ਲਏ, ਕਿਉਂਕਿ ਜਦੋਂ ਬਿਆਨ ਦਾ ਸ਼ਰਾਬ ਪੀ ਕੇ ਇਹਦੇ ਹੱਥ ਵਿੱਚ ਤਾਂ ਹੈ ਕੁਛ ਨਹੀਂ।
ਉਹ ਤਾਂ ਕਿਸਾਨਾਂ ਨੂੰ ਨਕਲੀ ਕਿਸਾਨ ਦੱਸਦਾ ਸੀਗਾ ਵੀ ਜਿਹੜੇ 50% ਟਰੈਕਟਰ ਆ ਉਹ ਤਾਂ ਵਿਹਲੇ ਰਹਿੰਦੇ ਆ, ਟਰੈਕਟਰ ਵਿਹਲੇ ਰਹਿਣੇ ਜਾਂ ਸਾਡੀਆਂ ਟਰਾਲੀਆਂ ਚੋਰੀਆਂ ਕਰ ਲਈਆਂ, ਸਾਰਾ ਸਮਾਨ ਹੀ ਨਹੀਂ ਬਾਰਡਰਾਂ ਤੋਂ ਚੱਕ ਲਿਆ, ਖਨੌਰੀ ਬਾਰਡਰ ਤੋਂ ਜਾਂ ਸ਼ੰਭੂ ਬਾਰਡਰ ਤੋਂ।
ਜਿੰਨਾ ਚਿਰ 165 ਪਿੰਡਾਂ ਨੂੰ ਸਾਰਿਆਂ ਨੂੰ ਨੋਟੀਫਿਕੇਸ਼ਨ ਪੂਰਾ ਜਾਰੀ ਨਹੀਂ ਕਰ ਦਿੰਦਾ ਸਵੇਰ ਤੱਕ, ਓਨਾ ਚਿਰ ਆਪਣਾ ਸੰਘਰਸ਼ ਚੱਲਦਾ ਰਹੂਗਾ ਸਾਡਾ ਤਾਂ, ਠੀਕ ਹੈ ਨਾ? ਇਹ ਤਾਂ ਉਹਨੇ ਕਹਿ ਤਾ ਵਾ ਮੀਡੀਆ 'ਚ ਕਿ ਹਾਂ ਮੈਂ ਵਾਪਸ ਲੈ ਲਿਆ।
ਭਰੋਸਾ ਹੈ ਨਹੀਂ ਭਗਵੰਤ ਮਾਨ ਸਾਹਿਬ ਤੇ ਤੁਹਾਨੂੰ?
ਉਹ ਦੇਖੋ ਭਾਈ, ਸ਼ਾਮ ਦਾ ਵੇਲਾ, ਇਸ ਲਈ ਕੌਣ ਭਰੋਸਾ ਕਰਦਾ ਉੱਤੇ?
ਤੇ ਸਾਰੀਆਂ ਯੂਨੀਅਨਾਂ ਇਕੱਠੀਆਂ ਹੋਈਆਂ, ਉਹਨਾਂ ਨੇ ਫੈਸਲਾ ਕਰਕੇ ਏਕੇ ਦੀ ਆਵਾਜ਼ ਦਿੰਦੇ ਹੋਏ ਜਿਹੜਾ ਇਹ ਮੈਸੇਜ ਦਿੱਤਾ ਨਾ, ਜਿੱਦਣ ਉਹਨਾਂ ਨੇ ਏਕੇ ਦੀਆਂ ਗੱਲਾਂ ਸਾਡੇ ਆਗੂ ਕਰਨ ਲੱਗ ਪਿਆ ਸੀ, ਅੱਧੀ ਤੇ ਸਰਕਾਰ ਉੱਥੇ ਹੀ ਮਰ ਗਈ ਸੀ।
ਆ ਸਵਰਨ ਟਹਿਣਾ ਜਿਹੜਾ ਆਪਣੇ ਆਪ ਨੂੰ ਬਹੁਤ ਕਹਾਉਂਦਾ, ਪ੍ਰਾਈਮ ਏਸ਼ੀਆ ਦੇ ਕਿੱਡੇ ਕਿੱਡੇ ਬੋਲਿਆ ਆ, ਪ੍ਰੋ ਪੰਜਾਬ ਵਾਲਾ ਯਾਦਵਿੰਦਰ ਕਿਸਾਨੀ ਮੋਰਚੇ ਤੋਂ ਚੈਨਲ ਬਣਾ ਕੇ ਤਾਂ ਐਡਾ ਮਸ਼ਹੂਰ ਚੱਲ ਗਿਆ, ਅੱਜ ਕੋਈ ਬੋਲਿਆ? ਉਹ ਪੰਜਾਬ ਦਾ ਖਾ ਕੇ ਦੇ ਲੋ, ਇੱਕ ਵੀ ਬਿਆਨ ਨਹੀਂ ਆਇਆ। ਕਲਾਕਾਰ ਇੱਕ ਕਿਸੇ ਇੱਕ ਕਲਾਕਾਰ ਨੇ ਵੀ ਨਹੀਂ ਕਿਹਾ। ਅਸੀਂ ਤਾਂ ਪਿੰਡਾਂ 'ਚ ਵੀ ਬੇਨਤੀ ਕਰਦੇ ਆ ਵੀ ਜਿਹੜਾ ਸਾਡੇ ਨਾਲ ਨਹੀਂ ਖੜਿਆ, ਇਹਨਾਂ ਦਾ ਬਾਈਕਾਟ ਕਰੋ।
ਤੁਹਾਨੂੰ ਕੀ ਲੱਗਦਾ ਕਲਾਕਾਰ ਕਿਉਂ ਚੁੱਪ ਸੀਗੇ ਜੀ?
ਹੋ ਸਕਦਾ ਜੀ ਉਹ ਭੰਡ ਦੇ ਮਿੱਤਰ ਹੋਣ। ਇਹ ਜਿਹੜਾ ਭਗਵੰਤ ਮਾਨ ਇਹ ਵੀ ਇਹਨਾਂ ਦਾ ਹੀ ਆ, ਜੋ ਬੀਨੂ ਢਿੱਲੋਂ ਆ, ਗੁਰਦਾਸ ਮਾਨ ਆ, ਜੋ ਸਾਰੇ ਘੁੱਗੀ ਘਾਗੀ ਜੋ ਬਟੇਰੇ ਹੈਗੇ ਆ, ਇਹ ਸਾਰੇ ਇੱਕ ਹੀ ਪਾਰਟੀ ਹੈਗੇ ਆ। ਇਹਨਾਂ ਨੇ ਕਿਸਾਨਾਂ ਦੀ ਕੀ ਗੱਲ ਕਰਨੀ, ਇਹਨਾਂ ਤੋਂ ਪੈਸਾ ਚਾਹੀਦਾ।
ਇਹ ਤਾਂ ਆਪਣੇ 92 94 ਨੂੰ ਨਹੀਂ ਨੀਤੀ ਸਮਝਾ ਸਕੇ। ਇਹ ਹੁਣ ਸਾਨੂੰ ਸਮਝਾਉਂਦੇ ਸੀਗੇ ਚੰਗੀ ਆ, ਚੰਗੀ ਆ, ਚੰਗੀ ਆ। ਇਹਨਾਂ ਦੇ 92 ਨੂੰ ਨਹੀਂ ਸਮਝ ਆਈ ਉਹ ਚੰਗੀ ਆ ਕਿ ਮਾੜੀ ਆ। ਉਹਨਾਂ ਨੂੰ ਪਤਾ ਹੀ ਨਹੀਂ ਹੈਗਾ, ਆਪ ਨੂੰ ਨਹੀਂ ਪਤਾ ਹੈਗਾ, ਭਗਵੰਤ ਮਾਨ ਨੂੰ ਨਹੀਂ ਪਤਾ ਹੈਗਾ।
ਨਹੀਂ, ਉਹ ਇਹ ਨਾ ਸੋਚਣਾ ਅਸੀਂ ਭੁੱਲਦੇ ਨਹੀਂ ਹੁੰਦੇ, ਸਾਨੂੰ ਸ਼ੰਭੂ ਵਾਲਾ ਭੁੱਲ ਨਹੀਂ ਗਿਆ, ਅਸੀਂ ਭੁੱਲਦੇ ਨਹੀਂ ਹੈਗੇ। ਜੇ ਸੋਚੇ ਵੀ ਨਾ ਮੈਂ ਲੈਂਡ ਪੂਲਿੰਗ ਪਾਲਿਸੀ ਲਾ ਲਈ ਤੇ ਪਿੰਡਾਂ ਵਿੱਚ ਸਾਨੂੰ ਦੇਖੋ, ਉਹ ਜਿਹੜੇ ਸਾਡੇ ਕਿਸਾਨਾਂ ਦੇ ਤਸ਼ੱਦਦ ਹੋਇਆ ਉਹ ਅਸੀਂ ਭੁੱਲਿਓ ਨਹੀਂ ਗਏ।
ਸਵਾਗਤ ਹੈ ਜੀ ਤੁਹਾਡਾ lok awaz tv ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਨੇ ਇੱਕ ਹੋਰ ਯੂ ਟਰਨ ਮਾਰਿਆ ਹੈ। ਲੈਂਡ ਪੂਲਿੰਗ ਨੀਤੀ ਹੈ ਉਹ ਵਾਪਸ ਲੈ ਲਈ ਹੈ। ਕਿਸਾਨਾਂ ਅਤੇ ਮਜ਼ਦੂਰਾਂ ਦੇ ਏਕੇ ਦੀ ਵੱਡੀ ਜਿੱਤ ਹੋਈ ਹੈ। ਅਸੀਂ ਇਸ ਵਕਤ ਜਲੰਧਰ ਜ਼ਿਲ੍ਹੇ ਦੇ ਕੁੱਕੜ ਪਿੰਡ ਦੇ ਵਿੱਚ ਪਹੁੰਚੇ ਹਾਂ। ਇਸ ਪਿੰਡ ਦੇ ਵਸਨੀਕਾਂ ਨੇ ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਪਿੰਡਾਂ ਦੇ ਵਿੱਚੋਂ ਬਾਈਕਾਟ ਕੀਤਾ ਸੀ। ਆਪਣੇ ਅਤੇ ਆਲੇ ਦੁਆਲੇ ਦੇ ਹੋਰ ਵੀ ਕਿਸਾਨ ਸੀਗੇ, ਉਹਨਾਂ ਨੇ ਇਸ ਪਿੰਡ ਦੀ ਹਮਾਇਤ ਕੀਤੀ ਸੀਗੀ। ਪਿੰਡ ਦੇ ਵਿੱਚੋਂ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ ਐਂਟਰੀ ਬੈਨ ਕੀਤੀ ਸੀਗੀ ਲੈਂਡ ਪੂਲਿੰਗ ਨੀਤੀ ਦੇ ਵਿਰੋਧ ਦੇ ਵਿੱਚ। ਅੱਜ ਸਾਡੇ ਨਾਲ ਉਹੀ ਕਿਸਾਨ ਵੀਰ ਨੇ, ਇਹਨਾਂ ਕਿਸਾਨਾਂ ਦੀ, ਮਜ਼ਦੂਰਾਂ ਦੀ ਵੱਡੀ ਜਿੱਤ ਹੋਈ ਹੈ। ਸਾਡੇ ਨਾਲ ਪਿੰਡ ਵਾਸੀ ਇੱਥੇ ਮੌਜੂਦ ਨੇ, ਗੱਲਬਾਤ ਕਰਦੇ ਆ। ਸੁਖਬੀਰ ਸਿੰਘ ਕੁੱਕਰ ਪਿੰਡ ਮੌਜੂਦ ਨੇ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਭਾਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਚਲੋ ਜਿਹੜੀ ਇਹ ਸਰਕਾਰ ਨੇ ਯੂ ਟਰਨ ਮਾਰਿਆ, ਇਹਦੇ ਵਿੱਚ ਤੁਹਾਡਾ ਮੀਡੀਆ ਦਾ ਬਹੁਤ ਵੱਡਾ ਯੋਗਦਾਨ ਹੈ। ਹਾਂਜੀ ਭਾਜੀ।
ਅੱਛਾ, ਉਹੀ ਪਾਲਿਸੀ ਜਿਹਦੇ ਸਰਕਾਰ ਵੱਲੋਂ ਫਾਇਦੇ ਗਿਣਾਏ ਜਾਂਦੇ ਹੋਣ, ਉਹੀ ਪਾਲਿਸੀ ਵਾਪਸ ਲੈ ਲਈ ਗਈ। ਤੁਹਾਨੂੰ ਕੀ ਲੱਗਦਾ ਪਾਲਿਸੀ ਵਾਪਸ ਕਿਉਂ ਲਈ ਗਈ ਹੈ ਜੀ?
ਦੇਖੋ ਜੀ, ਉਹ ਸੋਚਦੇ ਵੀ ਖਰੇ ਕਿਸਾਨ ਸੁੱਤੇ ਹੋ ਆ, ਕਿਉਂਕਿ ਜਿਹੜਾ ਦਿੱਲੀ 'ਚ ਜੋ ਪਿਛਲੇ ਸਮੇਂ ਦੇ ਵਿੱਚ ਹੋਇਆ, ਸਰਕਾਰ ਸੋਚਦੀ ਵੀ ਕਿਸਾਨਾਂ ਦਾ ਆਪਸ ਵਿੱਚ ਪਾਟੋ ਧਾੜਿਆ ਵੀ ਅਸੀਂ ਇਸ ਚੀਜ਼ ਦਾ ਉਹ ਲੁੱਟਣਾ ਚਾਹੁੰਦੇ ਸੀ। ਪਰ ਮਸਲਾ ਇਹ ਆ ਵੀ ਇਹ ਦੇਖੋ, ਇਹ ਜਿਹੜੀ ਜਿੱਤ ਆ, ਪਹਿਲਾਂ ਤਾਂ ਜਿੱਤ ਅਸੀਂ ਉਦਣ ਮਨਾਵਾਂਗੇ ਜਿੱਦਣ ਦਿੱਲੀ ਨੋਟੀਫਿਕੇਸ਼ਨ ਜਾਰੀ ਕਰਨਗੇ, ਕਿਉਂਕਿ 4 ਵਜੇ ਤੋਂ ਬਾਅਦ ਅਸੀਂ ਸੋਫੀ ਬੰਦੇ ਦਾ ਯਕੀਨ ਨਹੀਂ ਕਰਦੇ। ਭਗਵੰਤ ਮਾਨ ਤਾਂ ਹੈ ਹੀ ਸ਼ਰਾਬੀ ਆ, ਅਸੀਂ ਐ ਨਹੀਂ ਯਕੀਨ ਕਰਦੇ। ਲੜਾਈ ਸਾਡੀ ਜਾਰੀ ਰਹੂਗੀ, ਪਰ ਜੇ ਉਹਨਾਂ ਨੇ ਲਿਆ, ਇਹ ਜਿੱਤ ਲੋਕਾਂ ਦੀ ਆ, ਸਰਕਾਰ ਦਾ ਕੋਈ ਧੰਨਵਾਦ ਨਹੀਂ, ਇਹ ਲੋਕਾਂ ਦੀ ਜਿੱਤ ਆ ਜੀ। ਇਲਾਕਾ ਸਾਰਾ, ਸਾਰਾ ਪੰਜਾਬ ਦੇਖੋ, ਅੱਜ ਤੁਸੀਂ ਮੋਟਰਸਾਈਕਲ ਮਾਰਚ ਹੋਇਆ ਨਾ, ਸਾਰਾ ਪੰਜਾਬ ਬਾਹਰ ਆ ਗਿਆ। ਇਹ ਲੋਕਾਂ ਦੀ ਜਿੱਤ ਹੈ। ਅਸੀਂ ਲੋਕਾਂ ਨੂੰ ਵੀ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਜੇ ਦੇਖੋ ਆਪਾਂ ਇਕੱਠੇ ਹੋਏ ਆ ਤਾਂ ਕਿੱਡੀ ਵੱਡੀ ਪਾਲਿਸੀ ਨੂੰ ਸਰਕਾਰ ਨੂੰ ਯੂ ਟਰਨ ਮਾਰਿਆ। ਗਾਂਹ ਤੋਂ ਵੀ ਚਾਹੇ ਕੋਈ ਛੋਟਾ ਕੰਮ ਹੈ ਚਾਹੇ ਕੋਈ ਵੱਡਾ, ਇਕੱਠੇ ਰਹੋ। ਇਹਨਾਂ ਚੋਰਾਂ ਦੇ ਜਿਹੜੇ ਚੋਰ ਧਾੜ ਵੀ ਆਉਣ, ਗਾਂਹ ਵੀ ਜਿਹੜਾ ਧਾੜ ਵੀ ਆਊਗਾ, ਐਦਾਂ ਹੀ ਡਟ ਕੇ ਮੁਕਾਬਲਾ ਕਰਾਂਗੇ। ਪਰ ਜਿੰਨਾ ਚਿਰ ਇਹ ਪੂਰੀ ਤਰ੍ਹਾਂ ਨੋਟੀਫਿਕੇਸ਼ਨ ਜਿੱਦਾਂ ਵਿਧਾਨ ਸਭਾ ਦੇ ਵਿੱਚ ਨਹੀਂ ਰੱਦ ਕਰਦੇ, ਤੇ ਜਿਹੜੇ ਸਾਡੇ ਪ੍ਰੋਗਰਾਮ ਆ ਉਹ ਜਾਰੀ ਰਹਿਣਗੇ। ਹਾਂਜੀ।
ਤੇ ਨੀਤੀ ਦੇ ਤਾਂ ਬੜੇ ਫਾਇਦੇ ਗਿਣਾਏ ਜਾਂਦੇ ਸੀ ਜੀ ਭਗਵੰਤ ਮਾਨ ਸਾਹਿਬ ਵੱਲੋਂ, ਕਹਿੰਦੇ ਸੀ ਅਸੀਂ ਤਾਂ ਅਰਬਨ ਸਟੇਟਸ ਬਣਾਉਣੇ ਨੇ ਜਾਂ ਅਰਬਨ ਸਟੇਟਾਂ ਬਣਾਉਣੀਆਂ ਨੇ, ਫਿਰ ਉਹਨਾਂ ਬਾਰੇ ਕੀ ਖਿਆਲ ਹੈ ਜਿਹੜੇ ਬਿਆਨ ਦਿੰਦੇ ਸੀਗੇ ਮਾਨ ਸਾਹਿਬ?
ਦੇਖੋ ਜੀ, ਝੂਠ ਕੁਛ ਬਣਨਾ ਨਹੀਂ ਸੀ ਇੱਥੇ। ਇੱਥੇ ਦਾ ਉਜਾੜਾ ਕਰਨਾ ਸੀ ਸਾਡਾ ਇਹਨਾਂ ਨੇ, ਇੱਥੇ ਵੱਡੇ ਵੱਡੇ ਫਾਰਮ ਬਣਾਉਣੇ ਸੀ ਇਹਨਾਂ ਨੇ ਸਾਨੂੰ। ਜਾਂ ਮਸਲਾ ਤਾਂ ਇਹਨਾਂ ਦਾ ਉਜਾੜਨ ਦਾ ਸੀਗਾ, ਕਿਉਂਕਿ ਜਿਹੜਾ ਭਗਵੰਤ ਮਾਨ ਉਹਦਾ ਗੋਡੇ ਟੇਕ ਚੁੱਕਾ, ਰਾਜ ਕੇਜਰੀਵਾਲ ਦਾ ਸੀਗਾ ਤੇ ਕੇਜਰੀਵਾਲ ਨੇ ਇੱਥੋਂ ਪੈਸਾ ਲੈ ਕੇ ਜਾਣਾ ਸੀ। ਮਸਲਾ ਹੋਰ ਨਹੀਂ, ਇਹ ਤਾਂ ਬਹੁਤ ਸਾਡੇ ਛੇਤੀ ਕਲੰਕ ਲੈ ਗਿਆ। ਨਹੀਂ ਤਾਂ ਆਉਣ ਵਾਲੇ ਸਮੇਂ 'ਚ ਸਾਨੂੰ ਡਰ ਪਤਾ ਕੀ ਸੀ? ਪੰਜਾਬੀਆਂ ਦੇ ਹੱਥੋਂ ਪੰਜਾਬੀਆਂ ਦਾ ਨੁਕਸਾਨ ਹੋਣਾ, ਸਮਝ ਸਕਦੇ ਨਾ? ਜਦੋਂ ਲੜਾਈ ਜ਼ਮੀਨਾਂ ਤੇ ਸੀ, ਨਸਲਾਂ ਦੀ ਲੜਾਈ ਸੀ, ਇਹ ਲੜਾਈ ਕਿਸੇ ਪਾਸੇ ਵੀ ਜਾ ਸਕਦੀ ਸੀ। ਸਾਨੂੰ ਚਲੋ ਅਸੀਂ ਤਾਂ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ ਵੀ ਉਹਦੇ ਮਨ ਸਮੱਤ ਪਈ, ਮਨ ਸਮੱਤ ਕਰਦੇ ਵੀ ਆ ਲੋਕਾਂ ਦੇ ਏਕੇ ਕਰਕੇ ਇਸ ਵੇਲੇ ਖੜੇ ਨਾ, ਲੋਕਾਂ ਨੇ ਦਿਨ ਰਾਤ ਇੱਕ ਕਰਕੇ ਮਿਹਨਤ ਕਰਕੇ ਡਟ ਕੇ ਮੁਕਾਬਲਾ ਕੀਤਾ, ਤਾਂ ਹੀ ਇਹ ਪਾਲਿਸੀ ਵਾਪਸ ਹੋਈ ਆ। ਪਰ ਜਿਹੜੇ ਸਾਡੇ ਲੀਡਰ ਸਾਹਿਬਾਨ ਆ, ਉਹਨਾਂ ਦੀ ਮੀਟਿੰਗ ਹੋਊਗੀ, ਜੋ ਫੈਸਲਾ ਲੈਣਗੇ ਅਸੀਂ ਉਹਦੇ ਤੇ ਫੁੱਲ ਚੜਾਵਾਂਗੇ। ਹਾਂਜੀ।
ਤੇ ਬਾਈ ਜੀ, ਲੋਕ ਏਕਤਾ ਦੀ ਵੱਡੀ ਜਿੱਤ ਹੋ ਗਈ ਜੀ।
ਪੂਰੀ ਜੀ ਪੂਰੀ, ਇਦੋਂ ਵੱਡੀ ਜਿੱਤ ਹੋ ਹੀ ਨਹੀਂ ਸਕਦੀ ਜੀ ਕੋਈ। ਇਹ ਡਰ ਕੇ ਹੀ ਮੇਰੇ ਹਿਸਾਬ ਨਾਲ ਤਾਂ ਵਾਪਸ ਲੈ ਗਿਆ ਜੀ ਮੇਰੇ ਹਿਸਾਬ ਨਾਲ। ਉੱਦਾਂ ਦਾ ਲੋਕਾਂ ਨੂੰ ਦੇਖ ਕੇ ਜੀ, ਜਿੱਦਾਂ ਇਕੱਠ ਦੇਖਦੇ ਸੀ, ਉਹ ਤੋਂ ਹੀ ਵਾਪਸ ਹੋਏ ਜੀ ਕਾਨੂੰਨ।
ਤੇ ਬਜ਼ੁਰਗੋ, ਉਹ ਨੀਤੀ ਜਿਹਦੇ ਫਾਇਦੇ ਮੁੱਖ ਮੰਤਰੀ ਸਾਹਿਬ ਗਿਣਾਉਂਦੇ ਹੋਣ, ਉਹੀ ਨੀਤੀ ਜਦੋਂ ਵਾਪਸ ਲੈ ਲਈ ਗਈ ਹੋਵੇ, ਫਿਰ ਲੋਕ ਕੀ ਸੋਚਦੇ ਆ ਜੀ?
ਅਸੀਂ ਤੇ ਇਹ ਕਹਿੰਦੇ ਵੀ ਉਹ ਥੁੱਟ ਕੇ ਚੱਟ ਲਿਆ ਉਹਨੂੰ, ਪਹਿਲਾਂ ਥੁੱਟਿਆ ਫੇਰ ਚੱਟ ਲਿਆ ਉਹਨੂੰ। ਭਗਵੰਤ ਮਾਨ ਨੇ ਉਹਨੂੰ ਆਉਣਾ ਹੀ ਨਹੀਂ ਸੀ ਚਾਹੀਦਾ ਇਸ ਲਾਈਨ ਤੇ, ਪਹਿਲਾਂ ਚਟਾਇਆ ਗਿਆ ਜੀ। ਅੱਜ ਜਿਹੜਾ ਆ ਭਰਾ ਇਕੱਠੇ ਹੋਏ ਇਹਨਾਂ ਨੇ ਚਟਾਇਆ। ਸਾਰਾ ਪੰਜਾਬ ਬਾਹਰ ਆ, ਦਿੱਲੀ ਵੀ ਉਦੋਂ ਹੀ ਮੰਨੇ ਸੀ ਜਦੋਂ ਸਾਰਾ ਹਿੰਦੁਸਤਾਨ ਉਹਦੇ ਬਾਹਰ ਬਾਰਡਰਾਂ ਤੇ ਜਾ ਕੇ ਬੈਠਾ ਸੀ। ਇਕੱਲਾ ਪੰਜਾਬ ਨਹੀਂ ਬੈਠੇ, ਮਹਾਰਾਸ਼ਟਰਾ, ਬਿਹਾਰ ਸਾਰੇ ਬੈਠੇ ਸੀ ਨਾ ਅਜੇ ਨਾ, ਤਾਮਿਲਨਾਡੂ ਵਾਲੇ ਸਾਡੇ ਤੋਂ ਪਹਿਲਾਂ। ਟੱਲੇ ਟੱਲੇ ਨੂੰ ਕਰਕੇ ਮਾਰਨਾ ਚਾਹੁੰਦੇ, ਜੋ ਇਕੱਠੇ ਆ ਫੇਰ ਨਹੀਂ ਇਹ ਮਰਦੇ। ਤੇ ਮੈਂ ਭਰਾਵਾਂ ਸਾਰਿਆਂ ਨੂੰ ਇਹੀ ਬੇਨਤੀ ਕਰਾਂ, ਇਕੱਠੇ ਰਹਿਣਾ ਆ। ਸ਼ੁਕਰ ਉਸ ਪਰਮਾਤਮਾ ਦਾ ਜਿਹਨੇ ਉਹਨੂੰ ਸਮੱਤ ਬਖਸ਼ੀ ਆ।
ਬਜ਼ੁਰਗੋ, ਉਮਰ ਕਿੰਨੀ ਤੁਹਾਡੀ ਜੀ?
ਮੇਰੀ 54 ਕੁ ਸਾਲ ਦੀ ਹੈ ਜੀ।
ਤੇ 54 ਸਾਲ ਦੀ ਉਮਰ ਦੇ ਵਿੱਚ ਕਦੇ ਅਜਿਹੀ ਸਰਕਾਰ ਦੇਖੀ ਜਿਹਨੇ ਯੂ ਟਰਨ ਮਾਰਿਆ ਹੋਵੇ ਆਪਣੇ ਫੈਸਲਿਆਂ ਤੋਂ ਜੀ?
ਨਹੀਂ, ਕਦੀ ਨਹੀਂ ਦੇਖੀ। ਇਹ ਪਹਿਲੀ ਸਰਕਾਰ ਹੈ ਜਿਹਨੇ ਪਹਿਲਾਂ ਤਾਂ ਇੱਡੇ ਵੱਡੇ ਜਿਹੜੇ ਇਹ ਨੀਤੀ ਲਿਆਂਦੀ ਆ, ਮਾਰੂ ਨੀਤੀ ਆ ਇਹ, ਸਾਰੇ ਲੋਕ ਇਹਨੂੰ ਮਾਰ ਦੇਣੇ ਸੀਗੇ, ਪਿੰਡ ਦੇ ਪਿੰਡ ਉਜਾੜ ਦੇਣੇ ਸੀਗੇ ਜੇ ਮੰਨ ਲਓ ਇਹ ਨੀਤੀ ਲਾਗੂ ਕਰ ਲੈਂਦੇ। ਇਹ ਸਾਰਾ ਇਕੱਠ ਦੇਖ ਕੇ, ਜਿੱਦਾਂ ਉਦੋਂ ਟਰੈਕਟਰਾਂ ਦਾ ਦੇਖਿਆ ਮਾਰਚ, ਅੱਜ ਮੋਟਰਸਾਈਕਲਾਂ ਦਾ ਦੇਖਿਆ, ਸਾਰਾ ਪੰਜਾਬ ਬਾਹਰ ਆਇਆ ਆ। ਉਹ ਡਰ ਦੇ ਮਾਰੇ ਨੇ ਹੁਣ ਇਹਨੂੰ ਨੀਤੀ ਵਾਪਸ ਲੈਣੀ ਪਈ।
ਬਿਲਕੁਲ ਬਾਈ ਜੀ, ਅਕਾਲੀਆਂ ਕਾਂਗਰਸੀਆਂ ਨੇ ਕਦੀ ਇੰਨੇ ਯੂ ਟਰਨ ਮਾਰੇ ਸੀਗੇ ਜਿੰਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਮਾਰੇ ਜੀ?
ਦੇਖੋ ਜੀ, ਮਾੜੇ ਤਾਂ ਉਹ ਵੀ ਸੀਗੇ, ਪਰ ਜਿੰਨੀ ਇਹ ਮਾੜੀ ਸਰਕਾਰ ਸੀ ਯੂ ਟਰਨ ਦੇਖੋ ਜੀ, ਇਹ ਮਤਲਬ ਉਹਨਾਂ ਨੂੰ ਪਤਾ ਲੱਗ ਗਿਆ ਸੀ ਨਾ, ਮਤਲਬ ਲੜਾਈ ਹੁਣ ਇਹ ਦਿੱਲੀ ਨਾਲ ਹੋ ਗਈ ਸੀ। ਜਦੋਂ ਪੰਜਾਬ ਦੀ ਦਿੱਲੀ ਉਹ ਸਮਝ ਗਏ ਵੀ ਹੁਣ ਲੜਾਈ ਹੋਰ ਪਾਸੇ ਨੂੰ ਤੁਰ ਪੈਣੀ ਆ, ਕਿਉਂਕਿ ਤੁਸੀਂ ਦੇਖਦੇ ਆ ਨਾ, ਮਤਲਬ ਉਹਨਾਂ ਦਾ ਮਤਲਬ ਕੀ ਸੀਗਾ ਵੀ ਪਿੰਡਾਂ ਨੂੰ ਖਤਮ ਕਰਨਾ, ਪਿੰਡ ਖਤਮ ਕਰਨੇ ਆ, ਭਾਈਚਾਰਾ ਖਰਾਬ ਕਰਨਾ। ਹੁਣ ਦੇਖੋ ਅੱਜ ਹੋਰ ਵੀ ਪਾਰਟੀਆਂ ਸਾਡੇ ਕੋਲ ਆਈਆਂ, ਪਰ ਇਹ ਜਿਹੜਾ ਲੋਕਾਂ ਦਾ ਏਕਾ ਆ ਉਹਦੇ ਕਰਕੇ ਸਾਰਾ ਕੁਝ ਹੋਇਆ। ਇਹ ਉਹਨਾਂ ਨੂੰ ਮੂੰਹ ਦੀ ਖਾਣੀ ਪਈ ਆ। ਪਰ ਅੱਗੇ ਤੋਂ ਵੀ ਅਸੀਂ ਜਿੰਨੇ ਵੀ ਇਲਾਕਾ ਸਾਰਿਆਂ ਨੂੰ ਬੇਨਤੀ ਕਰਦੇ ਵੀ ਜਿੱਦਾਂ ਦੇਖੋ ਇੱਕ ਉਹਨਾਂ ਦਾ ਧੰਨਵਾਦ ਹੈ ਕਿ ਆ ਵੀ ਸਾਨੂੰ ਉਹਨਾਂ ਨੇ ਇਕੱਠੇ ਕਰ ਦਿੱਤਾ। ਅਸੀਂ ਪਾਰਟੀ ਬਾਜ਼ੀਆਂ ਸਾਰਾ ਕੁਝ ਛੱਡ ਕੇ ਇਕੱਠੇ ਹੋਏ ਨਾ। ਤੁਸੀਂ ਅੱਜ ਮੋਟਰਸਾਈਕਲ ਮਾਰਚ ਵੀ ਦੇਖਿਆ, ਟਰੈਕਟਰ ਮਾਰਚ ਵੀ ਦੇਖਿਆ, ਚਾਹੇ ਪਿਛਲੇ ਛੋਟੇ ਪ੍ਰੋਗਰਾਮ ਸੀ, ਵੱਡੇ ਪ੍ਰੋਗਰਾਮ ਸੀ, ਲੋਕੀ ਇੱਕ ਮੈਸੇਜ ਤੇ ਇਕੱਠੇ ਹੋਣ ਲੱਗ ਪਏ ਸੀ। ਲੋਕਾਂ ਨੂੰ ਸਮਝ ਆ ਗਈ ਆ ਵੀ ਜੇ ਅੱਗੇ ਤੋਂ ਅਸੀਂ ਨਸਲਾਂ ਬਚਾਉਣੀਆਂ, ਫਸਲਾਂ ਬਚਾਉਣੀਆਂ, ਜੇ ਪੰਜਾਬ ਬਚਾਉਣਾ ਤੇ ਸਾਨੂੰ ਏਕੇ ਦੀ ਲੋੜ ਆ। ਅਸੀਂ ਇਹ ਬੇਨਤੀ ਕਰਦੇ political ਪਾਰਟੀਆਂ ਵੋਟਾਂ ਜਿਹਨੂੰ ਮਰਜ਼ੀ ਪਾਓ, ਪਰ ਇਹਨਾਂ ਦੇ ਹੱਥ ਠੋਕੇ ਨਾ ਬਣੋ, ਕਿਉਂਕਿ ਇਹਨਾਂ ਦਾ ਕੋਈ ਯਕੀਨ ਨਹੀਂ ਇਹਨਾਂ ਨੇ ਕਿੱਧਰ ਨੂੰ ਹੋਣਾ, ਚਾਹੇ ਇਹ ਆ ਚਾਹੇ ਜਿਹੜੇ ਗਾਂਹ ਹੋਣੇ ਆ। ਕਹਿੰਦੇ ਨੇ ਹੁੰਦੇ ਪਿਛਲਾ ਸਮਾਂ ਭਲਾ, ਜਿਹੜਾ ਮਤਲਬ ਲੰਘ ਗਿਆ ਉਹੀ ਚੰਗਾ ਹੈ, ਕਿਉਂਕਿ ਇਹਨਾਂ ਦੀ ਕੋਈ ਸੋਚ ਨਹੀਂ। ਇਹਨਾਂ 94 ਗੂੰਗੇ ਕੋਈ ਬੋਲਿਆ, ਕੋਈ ਮੁੱਖ ਮੰਤਰੀ ਬੋਲਿਆ, ਕੋਈ ਬੋਲਿਆ, ਕਾਹਤੇ ਨਹੀਂ ਬੋਲੇ? ਸਿਰਫ ਇਹ ਖਾਣ ਆਏ ਹੋ ਆ ਜੀ। ਹੁਣ ਇਹ ਇਹਨਾਂ ਨੂੰ ਸੀਗਾ ਵੀ ਅਸੀਂ ਆਪਣਾ ਖਾਣਾ, ਜਿਹੜੇ ਦਿੱਲੀੋਂ ਧਾੜ ਵੀ ਆ ਗਏ ਉਹ ਸਾਰਾ ਕੁਝ ਹੀ ਖਾਣ ਨੂੰ ਤਿਆਰ ਸੀ। ਪਿਛਲੇ ਖਾਂਦੇ ਸੀ, ਪਰ ਐਦਾਂ ਨਹੀਂ ਸੀ ਵੀ ਜ਼ਮੀਨਾਂ ਪੰਜਾਬ ਨੂੰ ਖਤਮ ਕਰਕੇ 13 ਲੱਖ ਪਰਿਵਾਰ ਦੀ ਇਹਨੇ ਰੋਜੀ ਰੋਟੀ ਤੋਂ ਛੁੱਟੀ ਕਰਨੀ ਸੀ ਇਹਨਾਂ ਨੇ। ਥੋੜੀ ਗੱਲ ਨਹੀਂ, ਅੱਜ ਲੱਗਦਾ ਕੱਲ੍ਹ ਨੂੰ 165 ਪਿੰਡ ਆਉਣੇ ਸੀ ਇਹਦੇ ਵਿੱਚ ਜਿਹੜੇ ਮਤਲਬ ਪੂਰੀ ਤਰ੍ਹਾਂ ਖਤਮ ਹੋਣੇ ਸੀ। ਤਾਂ ਆਉਣ ਵਾਲੇ ਜਦੋਂ ਉਹਨਾਂ ਨੇ ਦੇਖਿਆ ਵੀ ਇੱਕ ਉਹਨਾਂ ਨੇ ਚਾਰ ਚਾਰ ਪਿੰਡ ਲਏ ਹਨਾ, ਉਹਨਾਂ ਨੇ ਦੇਖਿਆ ਵੀ ਦੇਖਦੇ ਆ ਵੀ ਕੀ ਕਰਦੇ ਆ। ਜੇ ਅੱਜ ਨਾ ਬੋਲਦੇ ਤਾਂ ਹੌਲੀ ਹੌਲੀ ਸਾਰੇ ਪਿੰਡਾਂ ਦੇ ਵਿੱਚ ਉਜਾੜਾ ਹੋਣਾ ਸੀ, ਤਾਂ ਸਾਡੇ ਇੱਥੇ ਰਾਜ ਕਿਹਨਾਂ ਦਾ ਹੋਣਾ ਸੀ ਤੁਸੀਂ ਜਾਣ ਸਕਦੇ ਆ। ਹਾਂਜੀ
ਬਿਲਕੁਲ ਦੋਸਤੋ, ਇਹ ਉਹ ਲੋਕ ਨੇ ਜਾਂ ਉਹ ਪਿੰਡਾਂ ਵਾਲੇ ਨੇ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੇ ਲੋਕ, ਜਿਹੜੇ ਆਮ ਆਦਮੀ ਪਾਰਟੀ ਦੇ ਆਪਾਂ ਸਮਰਥਕਾਂ ਦੀ ਗੱਲ ਕਰ ਲਈਏ, ਉਹ ਪ੍ਰਚਾਰ ਕਰਨ ਵਾਸਤੇ ਇਹਨਾਂ ਪਿੰਡਾਂ ਦੇ ਵਿੱਚ ਪਹੁੰਚੇ ਸੀ। ਤਾਂ ਇਹ ਪਹਿਲਾ ਅਜਿਹਾ ਪਿੰਡ ਸੀਗਾ ਜਾਂ ਪਹਿਲੇ ਅਜਿਹੇ ਲੋਕ ਸੀਗੇ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੇ ਸਮਰਥਕ ਜਾਂ ਵਰਕਰਾਂ ਦੀ ਗੱਲ ਕਰ ਲਈਏ, ਜਿਹੜੇ ਲੈਂਡ ਪੂਲਿੰਗ ਨੀਤੀ ਦੇ ਫਾਇਦੇ ਗਿਣਾਉਣ ਵਾਸਤੇ ਪਹੁੰਚੇ ਸੀਗੇ, ਉਹਨਾਂ ਨੂੰ ਇਹਨਾਂ ਲੋਕਾਂ ਵੱਲੋਂ ਫੜਿਆ ਗਿਆ ਸੀਗਾ। ਬਾਈ ਜੀ, ਕਿੰਨਾ ਕੁ ਜ਼ੋਰ ਲਾਇਆ ਗਿਆ ਸੀਗਾ ਸਰਕਾਰ ਵੱਲੋਂ ਤੁਹਾਨੂੰ ਲੈਂਡ ਪੂਲਿੰਗ ਨੀਤੀ ਦੇ ਫਾਇਦੇ ਗਿਣਾਉਣ ਵਾਸਤੇ ਜੀ?
ਦੇਖੋ ਜੀ, ਫਾਇਦਾ ਉਹਨਾਂ ਨੂੰ ਤਾਂ ਅਸੀਂ ਪਹਿਲੇ ਦਿਨ ਹੀ ਦੱਸ ਦਿੱਤਾ ਸੀ ਵੀ ਅਸੀਂ ਕੀ ਆ। ਜਿਹੜੇ ਉਹਨਾਂ ਨੇ ਛਪਾਏ ਸੀ, ਪੰਪਲੇਟ ਛਪਾਏ ਸੀ, ਲੋਕਾਂ ਨੂੰ ਦੱਸਣਾ ਸੀ। ਪਹਿਲੀ ਗੱਲ ਤਾਂ ਵੀ ਅਸੀਂ ਸਾਰੇ ਪੜ੍ਹੇ ਲਿਖੇ ਆ, ਸਾਨੂੰ ਸਾਰਾ ਕੁਝ ਪਤਾ, ਸਾਨੂੰ ਆਪਣੇ ਨੁਕਸਾਨ ਦਾ ਵੀ ਪਤਾ, ਫਾਇਦੇ ਦਾ ਵੀ ਪਤਾ। ਪਰ ਜਿਹੜੇ ਵਿਚਾਰੇ ਆਏ ਸੀ ਪਹਿਲੇ ਦਿਨ ਉਹਨਾਂ ਨੂੰ ਦੱਸ ਦਿੱਤਾ, ਉਹਨਾਂ ਨੂੰ ਇੱਕ ਇਸ਼ਾਰਾ ਸੀ, ਜਿਹੜੇ ਅਸੀਂ ਪੰਪਲੇਟ ਲੋ ਇਸ਼ਾਰਾ ਦੱਸਿਆ ਸੀ ਵੀ ਇਹ ਇੱਕ ਸਾਡੀ ਲੜਾਈ ਦੀ ਆ, ਮਤਲਬ ਜੇ ਕੱਲ੍ਹ ਨੂੰ ਫੇਰ ਵੀ ਆਉਣਗੇ ਤਾਂ ਇਹਦਾ ਜੇ ਅੱਜ ਪੰਪਲੇਟ ਲੋਏ ਆ ਤਾਂ ਗਾਂਹ ਤੁਸੀਂ ਇਹ ਮੈਸੇਜ ਸੀਗਾ ਇੱਕ, ਉਹ ਸਮਝ ਗਏ ਜੀ। ਅਸੀਂ ਮੂੰਹੋਂ ਨਹੀਂ ਕਹਿਣਾ ਚਾਹੁੰਦੇ, ਇਹ ਮੈਸੇਜ ਸੀਗਾ ਵੀ ਲੜਾਈ ਕਿੱਧਰ ਨੂੰ ਜਾਣੀ ਆ। ਹਾਂਜੀ, ਬਹੁਤ ਵੱਡੀ ਜੀ, ਬਹੁਤ ਵੱਡੀ।
ਤੇ ਲੋਕ ਏਕਤਾ ਦੀ ਵੱਡੀ ਜਿੱਤ ਹੋਈ ਹੈ ਜੀ।
ਸਾਡੇ ਮਾਵਾਂ ਭੈਣਾਂ, ਜਿੰਨੇ ਸਾਡੇ ਭਰਾ ਆ, ਵੀਰ ਆ, ਸਾਡੇ ਬੱਚਿਆਂ ਤੱਕ ਆਏ ਨਾ। ਸਾਡੇ ਦੇਖੋ ਨੰਗਲ ਕਰਾਰਖਾ, ਮੇਰਾ ਤਾਂ ਕੱਲ੍ਹ ਜਾਣੀ ਨੰਗਲ ਕਰਾਰਖਾ ਅਸੀਂ ਪਿੰਡ ਗਏ, ਉੱਥੇ 80% ਐਸਸੀ ਭਾਈਚਾਰਾ ਪਿੰਡਾਂ ਬਾਹਰ ਆਇਆ। ਉਹਨਾਂ ਨੇ ਕਿਹਾ ਵੀ ਅਸੀਂ ਡਟ ਕੇ ਖੜੇ ਆ। ਜਿਹੜਾ ਭਾਈਚਾਰਾ ਜਾਣੀ ਕਿ ਜਿਹੜੇ political ਪਾਰਟੀਆਂ ਸਾਨੂੰ ਭਾਈਚਾਰੇ ਜਾਤਾਂ ਪਾਤਾਂ ਤੇ ਲੜਾਉਂਦੇ ਆ, ਲੋਕੀ ਸਮਝ ਗਏ ਆ ਵੀ ਸਾਨੂੰ ਆਪਸ ਬਚਾ ਕੇ ਆਪ ਉੱਤੇ ਲੀਡਰ ਬਣ ਜਾਂਦੇ ਆ, ਸਾਡੀਆਂ ਵੋਟਾਂ ਨਾਲ ਲੀਡਰ ਬਣਦੇ, ਸਾਨੂੰ ਪਿੰਡਾਂ 'ਚ ਲੜਾਉਂਦੇ ਆ।
ਅਸੀਂ ਤਾਂ ਇਹ ਬਹੁਤ ਖੁਸ਼ੀ ਦੀ ਗੱਲ ਆ, ਪਰ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਆ ਵੀ ਜਾਤਾਂ ਪਾਤਾਂ ਤੋਂ ਉੱਠ ਕੇ ਪਿੰਡਾਂ ਵਿੱਚ ਏਕਾ ਬਣਾਈਏ, ਜਿਹੜਾ ਵੀ ਕੋਈ ਆਉਂਦਾ ਉਹਨੂੰ ਸਵਾਲ ਕਰੀਏ।
ਬਾਈ ਜੀ, ਉਹ ਕਲਾਕਾਰ ਤੁਹਾਨੂੰ ਯਾਦ ਰਹਿਣਗੇ ਜਿਹੜੇ ਤੁਹਾਡੇ ਹੱਕ 'ਚ ਨਹੀਂ ਖੜੇ ਸੀਗੇ, ਲੈਂਡ ਪੂਲਿੰਗ ਨੀਤੀ ਦੇ ਵਿਰੋਧ 'ਚ ਨਹੀਂ ਖੜੇ ਸੀਗੇ, ਉਹਨਾਂ ਨੂੰ ਹਮੇਸ਼ਾ ਯਾਦ ਰੱਖੋਗੇ?
ਦੇਖੋ ਜੀ, ਕੋਈ ਵੀ ਨਹੀਂ ਬੋਲਿਆ। ਆ ਸਵਰਨ ਟਹਿਣਾ ਜਿਹੜਾ ਆਪਣੇ ਆਪ ਨੂੰ ਬਹੁਤ ਕਹਾਉਂਦਾ, ਪ੍ਰਾਈਮ ਏਸ਼ੀਆ ਦੇ ਕਿੱਡੇ ਕਿੱਡੇ ਬੋਲਿਆ। ਆ ਪ੍ਰੋ ਪੰਜਾਬ ਵਾਲਾ ਯਾਦਵਿੰਦਰ ਕਿਸਾਨੀ ਮੋਰਚੇ ਤੋਂ ਚੈਨਲ ਬਣਾ ਕੇ ਤਾਂ ਐਡਾ ਮਸ਼ਹੂਰ ਚੱਲ ਗਿਆ, ਅੱਜ ਕੋਈ ਬੋਲਿਆ? ਦੇਖੋ ਤੁਹਾਡੇ ਚੈਨਲ ਤੁਸੀਂ ਵੀ ਡਟ ਕੇ ਲੜਾਈ ਲੜੀ ਨਾ, ਉਹ ਪੰਜਾਬ ਦਾ ਖਾ ਕੇ ਦੇਖੋ ਇੱਕ ਵੀ ਬਿਆਨ ਨਹੀਂ ਆਇਆ। ਕਲਾਕਾਰ ਇੱਕ ਕਿਸੇ ਇੱਕ ਕਲਾਕਾਰ ਨੇ ਵੀ ਨਹੀਂ ਕਿਹਾ। ਅਸੀਂ ਤਾਂ ਪਿੰਡਾਂ 'ਚ ਵੀ ਬੇਨਤੀ ਕਰਦੇ ਆ ਵੀ ਜਿਹੜਾ ਸਾਡੇ ਨਾਲ ਨਹੀਂ ਖੜਿਆ ਇਹਨਾਂ ਦਾ ਬਾਈਕਾਟ ਕਰੋ, ਠੀਕ ਹੈ ਕਿ ਨਹੀਂ? ਬਾਈਕਾਟ ਕਰੋ। ਅਸੀਂ ਇਹਨਾਂ ਤੋਂ ਕੀ ਲੈਣਾ? ਸਾਡੇ ਪਿੰਡ ਜਿਹੜੇ ਸਾਡਾ ਕਿਸੇ ਨੇ ਹਾਲ ਪੁੱਛਿਆ? ਅਸੀਂ ਆਪਣੀ ਲੜਾਈ ਆਪ ਲੜੀ ਆ। ਜਦੋਂ ਲੜਾਈ ਸਾਡੀ ਸਿਖਰਾਂ ਤੇ ਚੱਲ ਗਈ, ਸਾਰੇ political ਬੰਦੇ ਸਾਡੇ ਵਿੱਚ ਮੰਡ ਹੈ, ਸਾਨੂੰ ਦੱਸ ਪਿਆ ਵੀ ਸਾਡੀ ਜਿੱਤ ਕਰਦੇ ਆ, ਲੋਕਾਂ ਦੀ ਜਿੱਤ ਆ। ਅੱਜ ਕਿੰਨੇ political ਬੰਦੇ ਅਸੀਂ ਰੋਕੇ ਆ, ਅਸੀਂ ਕਿ ਨਹੀਂ ਆਉਣ ਦੇਣਾ ਤੁਹਾਨੂੰ ਸਟੇਜਾਂ ਤੇ। ਮਸਲਾ ਆ ਵੀ ਇਹ ਏਕੇ ਦਾ ਹੀ ਆ, ਜੇ ਏਕੇ ਦੇ ਵਿੱਚ ਫਰਕ ਆ, ਜੇ ਏਕਾ ਰੱਖਾਂਗੇ ਗਾਂਹ ਵੀ ਆਉਣ ਵਾਲੇ ਸਮੇਂ 'ਚ ਹੱਲੇ ਪਤਾ ਨਹੀਂ ਕਿੰਨੀਆਂ ਕੁ ਪਾਲਿਸੀਆਂ ਆਉਣੀਆਂ, ਕਿਉਂਕਿ ਇਹ ਇਹਨਾਂ ਸਰਕਾਰਾਂ ਦਾ ਕੋਈ ਯਕੀਨ ਨਹੀਂਗਾ, ਆਉਣ ਵਾਲੇ ਸਮੇਂ 'ਚ ਇਹਨਾਂ ਨੇ ਬਹੁਤ ਕੁਝ ਕਰਨਾ। ਪਰ ਆਪਾਂ ਨੂੰ ਏਕੇ ਦੇ ਵਿੱਚ ਰਹਿ ਕੇ, ਠੀਕ ਆ, political ਪਾਰਟੀਆਂ ਨਾਲ ਜਾਣਾ ਜਾਓ, ਪਰ ਆਪਣਾ ਜਿਹੜਾ ਪੰਜਾਬ ਹੈ ਉਹਦੀ ਹੋਂਦ ਨੂੰ ਬਚਾਉਣ ਨੂੰ ਸਾਨੂੰ ਸਾਰਿਆਂ ਨੂੰ ਏਕੇ ਵਿੱਚ ਰਹਿਣਾ ਪੈਣਾ ਜੀ।
ਬਾਈ ਜੀ, ਅਖਾੜੇ ਲਵਾਉਂਗੇ ਜਿਹੜੇ ਕਲਾਕਾਰ ਤੁਹਾਡੇ ਹੱਕ 'ਚ ਨਹੀਂ ਖੜੇ ਉਹਨਾਂ ਦੇ ਅਖਾੜੇ ਲਵਾਉਂਗੇ ਜੀ?
ਦੇਖੋ ਜੀ, ਅਸੀਂ ਤਾਂ ਪਹਿਲੋਂ ਨਹੀਂ ਅਖਾੜਿਆਂ ਦਾ, ਅਸੀਂ ਇੱਥੇ ਟੂਰਨਾਮੈਂਟ ਕਰਾਈਦਾ, ਅਸੀਂ ਅਖਾੜਿਆਂ ਦਾ, ਅਸੀਂ ਤਾਂ ਢਾਡੀ ਸਿੰਘ ਲਾਈਦੇ ਜੀ, ਕਵੀਸ਼ਰੀ ਲਾਈਦੇ, ਜਿਹੜਾ ਸਾਡਾ ਇਤਿਹਾਸ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਅਸੀਂ ਇਹਨਾਂ ਕੰਜਰਾਂ ਤੋਂ ਲੈਣਾ ਕੀ ਆ, ਠੀਕ ਹੈ ਕਿ ਨਹੀਂ? ਗਾਣੇ ਕੱਢ ਕੇ ਪੈਸਾ ਬਣਾ ਕੇ ਯੂਟਿਊਬਾਂ ਤੇ ਕਿੰਨਾ ਪੈਸਾ ਬਣਾਉਂਦੇ ਆ, ਸਾਨੂੰ ਬੇਵਕੂਫ ਬਣਾ ਕੇ। ਅਸੀਂ ਇਹਨਾਂ ਤੋਂ ਕੁਝ ਨਹੀਂ ਲੈਣਾ। ਸਾਨੂੰ ਤਾਂ ਦੇਖੋ ਰਾਗੀ ਸਿੰਘ, ਢਾਡੀ ਸਿੰਘ ਜਿਹੜੇ ਸਾਡੀ ਗੱਲ ਕਰਦੇ ਕੁਰਬਾਨੀਆਂ ਨਾ, ਸਾਨੂੰ ਇਤਿਹਾਸ ਦੱਸਦੇ ਵੀ ਅਸੀਂ ਕੀ ਆ। ਇਹ ਤਾਂ ਸਾਨੂੰ ਹੋਰ ਉਲਟ ਪਾਸੇ ਸਾਡੀ ਨੌਜਵਾਨੀ ਨੂੰ ਗਲਤ ਪਾਸੇ ਲਿਜਾ ਰਿਹਾ। ਸਾਡਾ ਇਤਿਹਾਸ ਕੀ ਆ ਪਿਛਲਾ? ਅਸੀਂ ਐਂ ਥੋੜ੍ਹੋ ਸੀਗੇ ਜਿੱਦਾਂ ਦੇ ਨੌਜਵਾਨਾਂ ਨੂੰ ਬਣਾਤਾ ਇਹਨਾਂ ਨੇ। ਇਹ ਸਾਰੇ ਕਲਾਕਾਰਾਂ ਦੀ ਦੇਣ ਆ, ਪਰ ਅੱਜ ਦੇਖ ਲਓ ਕੋਈ ਨਹੀਂ ਬੋਲਿਆ। ਕੋਈ ਗੱਲ ਨਹੀਂ, ਜੇ ਨਹੀਂ ਬੋਲਿਆ ਤੇ ਆਉਣ ਵਾਲੇ ਸਮੇਂ 'ਚ ਇਹਨਾਂ ਨਾਲ ਵੀ ਟੱਕਰਾਂਗੇ।
ਬਿਲਕੁਲ।
ਹਾਂਜੀ
ਬਜ਼ੁਰਗੋ, ਮਾੜੇ ਸਮੇਂ 'ਚ ਜਿਹੜੇ ਨਾਲ ਨਹੀਂ ਖੜੇ ਉਹ ਯਾਦ ਰਹਿਣਗੇ ਜੀ?
ਵੀਰ ਜੀ, ਜਿਹੜੇ ਭਰਾ ਖੜੇ ਆ ਨਾ ਉਹਨਾਂ ਦੀ ਗੱਲ ਰਹਿਣੀ, ਜਿਹੜੇ ਨਹੀਂ ਖੜੇ ਉਹਨਾਂ ਦੀ ਮੁਕੱਦਰ ਉਹਨਾਂ ਦਾ, ਉਹਨਾਂ ਨੂੰ ਅਸੀਂ ਬੁਲਾਉਣਾ ਨਹੀਂ ਜਾਣਾ, ਉਹਨਾਂ ਨੂੰ ਅਸੀਂ ਫੇਰ ਵੀ ਬੁਲਾਉਣ ਨਹੀਂ ਜਾਣਾ। ਕੋਈ ਸਿਆਸੀ ਪਾਰਟੀ ਆਵੇ, ਕੋਈ MLA ਲੜਨ ਆਵੇ, ਕੱਲ੍ਹ ਨੂੰ ਇਲੈਕਸ਼ਨਾਂ ਆਉਂਦੀਆਂ ਆ, ਅਸੀਂ MLA ਤੋਂ ਪਹਿਲਾ ਸਵਾਲ ਇਹ ਕਰਾਂਗੇ ਵੀ ਜੇ ਤਾਂ ਤੂੰ ਕਿਸਾਨੀਆਂ ਦੇ ਹੱਕ 'ਚ ਗਾਂਹ ਜਾ ਕੇ ਬੋਲਣਾ ਤੇ ਸਾਡੇ ਨੂੰ ਵੋਟ ਮੰਗਣ ਆ ਨੇ, ਵੋਟ ਮੰਗਣੀ ਨਾ ਕੋਈ ਪਾਰਟੀ ਹੋਵੇ।
ਬਿਲਕੁਲ ਬਿਲਕੁਲ ਜੀ। ਤਾਂ ਹੋਰ ਵੀ ਇੱਥੇ ਕਿਸਾਨ ਵੀਰ ਨੇ, ਗੱਲਬਾਤ ਕਰਦੇ ਆ। ਬਾਈ ਜੀ, ਇਹ ਬਜ਼ੁਰਗੋ, ਜਿਹੜੇ ਇਹ ਤੁਹਾਡੇ ਮਾੜੇ ਸਮੇਂ ਦੇ ਵਿੱਚ ਜਿਹੜੀ ਲੈਂਡ ਪੂਲਿੰਗ ਨੀਤੀ ਆਈ, ਤੁਹਾਡੇ ਹੱਕ 'ਚ ਜਿਹੜੇ ਲੋਕ ਨਹੀਂ ਖੜੇ ਉਹ ਯਾਦ ਰਹਿਣਗੇ ਜੀ?
ਬਿਲਕੁਲ, ਕਦੀ ਵੀ ਅਸੀਂ ਉਹਨਾਂ ਨੂੰ ਭੁੱਲ ਨਹੀਂ ਸਕਦੇ। ਸਾਡੀ ਇੱਕ ਗੱਲ ਉਹ ਸਾਨੂੰ ਬੜੀ ਖੁਸ਼ੀ ਆ ਤੇ ਇਹਦੇ ਨਾਲ ਸਾਡਾ ਭਾਈਚਾਰਾ ਜਿਹੜਾ ਬਹੁਤ ਜ਼ਿਆਦਾ ਮਜ਼ਬੂਤ ਹੋਇਆ। ਜਿਹੜੇ ਤੁਸੀਂ ਇੱਕ ਜਾਤਾਂ ਪਾਤਾਂ ਫਸੇ, ਤੋਂ ਨਫ਼ਰਤ ਕਰਦੇ ਸੀ ਇੱਕ ਦੂਜੇ ਨੂੰ, ਇਸ ਮੂਵਮੈਂਟ ਦੇ ਚੱਲਣ ਦੇ ਨਾਲ ਉਹ ਸਾਡੇ ਨਾਲ ਖੜੇ ਹੋਏ। ਜਿਸ ਤਰ੍ਹਾਂ ਸੁਖਬੀਰ ਜੀ ਨੇ ਤੁਹਾਨੂੰ ਦੱਸਿਆ ਨੰਗਲ ਕਰਾਰਖਾ ਦਾ, ਜਿੱਥੇ ਬਸੋਂ 80% SC ਆ, ਉਹਨਾਂ ਦੇ ਤੁਸੀਂ ਵੀ ਸ਼ਾਇਦ ਸੁਣਿਆ ਹੋਊਗਾ, ਉਹਨਾਂ ਨੇ ਇਹੋ ਜਿਹੀਆਂ ਗੱਲਾਂ ਕਰੀਆਂ ਜਿਹੜੀਆਂ ਕੋਈ ਮਤਲਬ ਕੋਈ ਕਰ ਹੀ ਨਹੀਂ ਸਕਦੇ। ਉਹ ਕਹਿੰਦੇ ਤੁਹਾਨੂੰ ਲਾਲਚ ਜੇ ਦੇਤਾ ਉਹਨਾਂ ਨੇ, ਤੁਹਾਨੂੰ ਨੌਕਰੀਆਂ ਦੇਵਾਂਗੇ, ਆਹ ਦੇਣਗੇ, ਆਹ ਅਸੀਂ ਆਹ ਕਰਾਂਗੇ, ਤੁਹਾਡਾ ਅਸੀਂ ਤੁਹਾਨੂੰ ਰਾਸ਼ਨ ਦੁੱਗਣਾ ਦੇਵਾਂਗੇ। ਉਹ ਕਹਿੰਦੇ ਸਾਨੂੰ ਲੋੜ ਹੀ ਨਹੀਂ, ਸਾਨੂੰ ਆਪਸੀ ਭਾਈਚਾਰੇ ਦੀ ਲੋੜ ਹੈ।
ਅੱਜ ਤੁਸੀਂ ਦੇਖ ਲਓ, ਹਾਲੇ ਵੀ ਸਾਨੂੰ ਇਹਨਾਂ ਤੇ ਯਕੀਨ ਨਹੀਂ ਹੈਗਾ। ਯੂ ਟਰਨ ਜ਼ਰੂਰ ਇਹਨਾਂ ਨੇ ਲੈ ਲਿਆ, ਜਦ ਤਾਈਂ ਨੋਟੀਫਿਕੇਸ਼ਨ ਰੱਦ ਨਹੀਂ ਹੁੰਦਾ ਓਨਾ ਚਿਰ ਅਸੀਂ ਬਿਲਕੁਲ ਸਾਨੂੰ ਕੋਈ ਇਹਨਾਂ ਤੇ ਯਕੀਨ ਨਹੀਂ, ਕਿਉਂ ਭਗਵੰਤ ਮਾਨ ਦਾ ਕੰਮ ਹੀ ਉਹ ਆ ਯੂ ਟਰਨ। ਜਿੰਨੇ ਯੂ ਟਰਨ ਇਹਨਾਂ ਲਏ ਓਨੇ ਸਾਡੇ ਸਾਰੇ ਪੰਜਾਬ 'ਚ ਮੋੜ ਨਹੀਂ ਹੋਣੇ ਜਿੰਨੇ ਯੂ ਟਰਨ ਇਸ ਬੰਦੇ ਨੇ ਇਕੱਲੇ ਨੇ ਲੈ ਲਏ। ਕਿਉਂ ਜਦੋਂ ਬਿਆਨ ਦਾ ਸ਼ਰਾਬ ਪੀ ਕੇ ਇਹਦੇ ਹੱਥ ਵਿੱਚ ਤਾਂ ਹੈ ਕੁਛ ਨਹੀਂ। ਹੁਣ ਦਿੱਲੀ ਵਾਲਿਆਂ ਨੂੰ ਇਹ ਹੁਣ ਪੂਰੀ ਚੋਭ ਲੱਗੀ ਆ, ਉਹਨਾਂ ਨੂੰ ਸੱਟ ਲੱਗੀ। ਇਹ ਤਾਂ ਥੋੜ੍ਹੀ ਆ ਜਿਹੜਾ ਖਬਰ ਹੁਣ ਆਪਾਂ ਸੁਣੀ ਆ ਜਿਹੜੀ ਆ ਵੀ ਇਹਨਾਂ ਨੇ ਵਾਪਸ ਲੈ ਲਈ ਪਾਲਿਸੀ, ਪਰ ਹਾਲੇ ਵੀ ਸਾਡਾ ਮਨ ਕਹਿੰਦਾ ਸਾਡਾ ਯਕੀਨ ਹੈ ਨਹੀਂ ਜਦ ਤੱਕ ਗੱਲ ਕਲੀਅਰ ਨਹੀਂ ਹੁੰਦੀ।
ਬਿਲਕੁਲ, ਤਾਂ ਹੋਰ ਵੀ ਇੱਥੇ ਸਾਥੀ ਨੇ। ਇਹ ਜਿਹੜੀ ਲੈਂਡ ਪੂਲਿੰਗ ਨੀਤੀ ਹੈ, ਇਹ ਵਾਕਈ ਲੋਕ ਪੱਖੀ ਨਹੀਂ ਸੀਗੀ ਜਾਂ ਸਰਕਾਰ ਨੇ ਯੂ ਟਰਨ ਮਾਰਨ ਬਾਰੇ ਪਹਿਲਾਂ ਹੀ ਸੋਚਿਆ ਸੀਗਾ ਜੀ?
ਜੀ, ਯੂ ਟਰਨ ਤਾਂ ਇਹਨਾਂ ਦਾ ਮਤਲਬ ਇਹ ਨਹੀਂ ਮਾਰ ਲਿਆ ਜਿਹੜਾ ਮਾਰ ਲਿਆ ਨਾ, ਪਰ ਸਾਡੇ ਇਹ ਤਾਂ ਪਾਲਿਸੀ ਦਾ ਤੁਸੀਂ ਗੱਲ ਛੱਡੋ, ਪਰ ਸਾਨੂੰ ਇਸ ਗੱਲ ਦੀ ਖੁਸ਼ੀ ਭਗਵੰਤ ਮਾਨ ਨੂੰ ਅਸੀਂ ਇਹ ਕਹਿਣਾ ਚਾਹੁੰਦੇ, ਪਰ ਸਾਡਾ ਜਦੋਂ ਸੁਖਬੀਰ ਜੀ ਨੇ ਦੱਸਿਆ ਨਾ ਕਿ ਸਾਡਾ ਆਪਸੀ ਭਾਈਚਾਰਾ ਕਾਇਮ ਕਰਤਾ, ਸ਼ਾਮ ਨੂੰ ਅਸੀਂ ਇਕੱਠੇ ਹੋਈਦਾ। ਹੁਣ ਅਸੀਂ ਨਾ ਜੇ ਇੱਕ ਦੂਜੇ ਨੂੰ ਨਾ ਮਿਲੀਏ ਤਾਂ ਇੱਕ ਦੂਜੇ ਨੂੰ ਮੈਸੇਜ ਕਰੀਦਾ ਹਾਂ ਕਿੱਥੇ ਮਿਲਣਾ। ਸਾਰੇ ਸਾਡੇ ਇਕੱਠੇ ਹੋ ਗਏ, ਅਸੀਂ ਸ਼ਾਮ ਨੂੰ ਮਤਲਬ ਇੱਕ ਦੂਜੇ ਦੇ ਨਾਲ ਸਾਡਾ ਮਿਲ ਵਰਤਣ ਬਣ ਗਿਆ। ਇਹ ਪਾਲਿਸੀ ਦੇ ਜਿਹੜਾ ਜਿਹੜਾ ਉਹਨੇ ਜੋ ਕਰਨਾ ਸੀ ਉਹ ਤਾਂ ਕਰ ਦਿੱਤਾ, ਪਰ ਸਾਨੂੰ ਇੱਕ ਸਾਰਿਆਂ ਨਾਲ ਇੱਕ ਦੂਜੇ ਨੂੰ ਜਿਹੜੇ ਸਾਡੇ ਮਨ 'ਚ ਕਈ ਵਾਰੀ ਪਿੰਡਾਂ 'ਚ ਰਹਿੰਦੇ ਆ ਕੋਈ ਗੁੱਸਾ ਗਿਲਾ ਹੁੰਦਾ ਕਿਸੇ ਪ੍ਰਤੀ, ਉਹ ਹਟ ਗਿਆ, ਉਹ ਹਟ
ਜਿਹੜੇ ਵਿਚਾਰਕ ਮਤਭੇਦ ਸੀਗੇ ਉਹ ਹਟ ਗਏ।
ਆ ਇੱਕ ਦੂਜੇ ਦੇ। ਕਈ ਵਾਰੀ ਹੁਣ ਸਾਡੇ ਨਾਲ ਦੇ ਪਿੰਡ ਆ, ਕਈ ਵਾਰੀ ਜਿਹੜੇ ਮੁੰਡੇ ਯੰਗ ਆ ਇੱਕ ਦੂਜੇ ਨੂੰ ਮਿਲੇ ਨਹੀਂ ਹੁੰਦੇ, ਉਹ ਤੁਹਾਨੂੰ ਅਸੀਂ ਸੋਚਦੇ ਆ ਵੀ ਉਹ ਉਹਦੇ ਮਨ ਵਿੱਚ ਕੀ ਆ ਜਾਂ ਕਿੱਦਾਂ, ਸਾਰੇ ਇੱਕ ਦੂਜੇ ਨੂੰ ਮਿਲ ਵਰਤਣ ਲੱਗ ਪਏ ਆ। ਭਗਵੰਤ ਮਾਨ ਜੀ ਦਾ ਇਸ ਗੱਲੋਂ thank you ਆ ਹਨਾ ਕਿ ਸਾਨੂੰ ਮਿਲ ਵਰਤਣ ਲਾਤਾ ਹਨਾ, ਸਾਨੂੰ ਇਕੱਠੇ ਕਰ ਦਿੱਤਾ, ਇਹ ਉਹਦਾ ਬਹੁਤ ਸ਼ੁਕਰੀਆ। ਬਾਕੀ ਜਿਹੜੀ ਆ ਤਾਂ ਰੱਦ, ਉਹਨੇ ਰੱਦ ਨਹੀਂ ਕਿਹਾ, ਪਰ ਠੀਕ ਹੈ ਉਹਨੇ ਵਾਪਸ ਲੈ ਲਈ ਆ। ਜਿਸ ਦਿਨ ਰੱਦ ਹੋਊਗੀ ਉਸ ਦਿਨ ਆਪਾਂ ਜਾਣਾਂਗੇ ਹਾਂ ਵੀ ਇਹ ਗੱਲ ਠੀਕ ਆ।
ਬਿਲਕੁਲ ਜੀ, ਤਾਂ ਹੋਰ ਵੀ ਇੱਥੇ ਸਾਥੀ ਨੇ। ਇਹ ਜਿਹੜਾ ਯੂ ਟਰਨ ਮਾਰਿਆ ਗਿਆ, ਇਹ ਸਰਕਾਰ ਵੱਲੋਂ ਆਪਣੀ ਮਰਜ਼ੀ ਦੇ ਨਾਲ ਮਾਰਿਆ ਗਿਆ ਜਾਂ ਕਿਸਾਨ ਮਜ਼ਦੂਰਾਂ ਦੀ ਏਕੇ ਦੀ ਜਿੱਤ ਹੋਈ ਹੈ ਜੀ?
ਇਹ ਤਾਂ ਜੀ ਕਿਸਾਨ ਮਜ਼ਦੂਰਾਂ ਦੇ ਏਕੇ ਦੀ ਜਿੱਤ ਹੋਈ ਆ। ਭਗਵੰਤ ਮਾਨ ਤਾਂ ਇਹ ਪਾਲਿਸੀ ਲੈ ਕੇ ਆਇਆ ਸੀ, ਫਾਇਦੇ ਗਿਣਾਉਂਦਾ ਸੀਗਾ। ਇਹ ਤਾਂ ਕਿਸਾਨਾਂ ਨੇ ਉਹਨੂੰ ਸਮਝਾਇਆ ਵੀ ਜਦੋਂ ਜੋ ਆ ਵੀ ਮੋਟਰਸਾਈਕਲ ਮਾਰਚ ਹੋਇਆ ਜਾਂ ਕੁਛ ਵੀ ਹੋਇਆ, ਉਹ ਤਾਂ ਕਿਸਾਨਾਂ ਨੂੰ ਨਕਲੀ ਕਿਸਾਨ ਦੱਸਦਾ ਸੀਗਾ ਵੀ ਜਿਹੜੇ 50% ਟਰੈਕਟਰ ਆ ਉਹ ਤਾਂ ਵਿਹਲੇ ਰਹਿੰਦੇ ਆ, ਟਰੈਕਟਰ ਵਿਹਲੇ ਰਹਿਣੇ ਜਾਂ ਸਾਡੀਆਂ ਟਰਾਲੀਆਂ ਚੋਰੀਆਂ ਕਰ ਲਈਆਂ, ਸਾਰਾ ਸਮਾਨ ਹੀ ਨਹੀਂ ਬਾਰਡਰਾਂ ਤੋਂ ਚੱਕ ਲਿਆ, ਖਨੌਰੀ ਬਾਰਡਰ ਤੋਂ ਜਾਂ ਸ਼ੰਭੂ ਬਾਰਡਰ ਤੋਂ। ਇਹ ਇਹਨਾਂ ਨੂੰ ਸਮਝ ਨਹੀਂ। ਸਾਡੇ ਸਾਰੇ ਵੀਰ ਸਾਰੇ ਇਕੱਠੇ ਆ। ਅਗਲੇ ਪ੍ਰੋਗਰਾਮ ਜੋ ਵੀ ਸਾਡੇ ਕਿਸਾਨ ਯੂਨੀਅਨ ਲੀਡਰ, ਸਾਡੇ ਸੁਖਬੀਰ ਜੀ ਲੀਡਰ ਆ, ਬੀਕੇਯੂ ਦੁਆਬਾ ਜਲੰਧਰ ਕੈਂਟ ਦੇ, ਜੋ ਵੀ ਉਹ ਸਾਨੂੰ ਹੁਕਮ ਲਾਉਣਗੇ ਉਸ ਹਿਸਾਬ ਨਾਲ ਹੀ ਚੱਲਾਂਗੇ।
ਅੱਛਾ, ਕਿਸਾਨ ਜਦੋਂ ਲੈਂਡ ਪੂਲਿੰਗ ਨੀਤੀ ਦਾ ਵਿਰੋਧ ਕਰਦੇ ਸੀਗੇ, ਭਗਵੰਤ ਮਾਨ ਸਾਹਿਬ ਤਾਂ ਜਿਹੜੇ ਹੋਰ ਉਹਨਾਂ ਦੇ ਮੰਤਰੀ ਸੀਗੇ ਕਹਿੰਦੇ ਸੀ ਵੀ ਭਾਈ ਕਿਸਾਨਾਂ ਨੂੰ ਤਾਂ ਵਿਰੋਧੀ ਧਿਰਾਂ ਗੁੰਮਰਾਹ ਕਰ ਰਹੀਆਂ ਨੇ। ਹੁਣ ਤੁਹਾਨੂੰ ਕੀ ਲੱਗਦਾ ਇਹ ਨੀਤੀ ਵਾਪਸ ਕਿਉਂ ਲਈ ਗਈ ਹੈ? ਕੀ ਭਗਵੰਤ ਮਾਨ ਸਾਹਿਬ ਨੂੰ ਕਿਸੇ ਨੇ ਗੁੰਮਰਾਹ ਕੀਤਾ ਜੀ?
ਗੁੰਮਰਾਹ ਨਹੀਂ ਜੀ, ਉਹ ਤੁਹਾਨੂੰ ਅਸੀਂ ਦੱਸੀ ਜਾਂਦੇ ਹਾਂ, ਕਿਸਾਨਾਂ ਦਾ ਰੋਹ ਦੇਖ ਕੇ ਉਹਨਾਂ ਨੇ ਇਹ ਪਾਲਿਸੀ ਜਿਹੜੀ ਆ ਵਾਪਸ ਲਈ ਆ। ਬਾਕੀ ਅਸੀਂ ਜਿਹੜੇ ਸਾਡੇ NRI ਵੀਰ ਬਾਹਰ ਵੀ ਬੈਠੇ ਆ, ਉਹਨਾਂ ਨੂੰ ਵੀ ਇੱਕ ਮੈਸੇਜ ਦੇਣਾ ਚਾਹੁੰਦੇ ਆ ਵੀ ਜੋ ਸਾਡੀਆਂ ਜ਼ਮੀਨਾਂ ਜਾ ਰਹੀਆਂ, ਨਸਲਾਂ ਫਸਲਾਂ ਜਾ ਰਹੀਆਂ ਆ, ਪਿੰਡ ਦੇ ਉਜਾੜੇ ਹੋ ਰਹੇ ਆ, ਤੁਸੀਂ ਲੱਖ 1.5 ਲੱਖ ਦੀ ਟਿਕਟ ਲਾਓ, ਆਓ ਤੇ ਇਹਨਾਂ ਨਾਲ ਲੜੋ। ਇਹ ਸਾਡੇ NRI ਵੀਰਾਂ ਨੇ ਇਹ ਪਾਰਟੀ ਮੂਹਰੇ ਲਿਆਂਦੀ ਸੀ, ਆਮ ਪਾਰਟੀ, ਬੜਾ ਪੈਸਾ ਖਰਚਿਆ ਸੀਗਾ। ਅੱਜ ਉਹਨਾਂ ਨੂੰ ਵੀ ਸੇਧ ਲੈਣੀ ਚਾਹੀਦੀ ਆ, ਆਪਣੀ ਲੜਾਈ ਆਣ ਕੇ ਆਪ ਲੜੋ।
ਮਤਲਬ ਜੋ ਇਹ ਸਰਕਾਰਾਂ ਕਿਸੇ ਦੇ ਨਿੱਤ ਨਹੀਂ ਹੈਗੀਆਂ, ਕਿਸੇ ਦੇ ਹਿੱਤ ਵਿੱਚ ਨਹੀਂ ਹੈ। ਸਾਰੀਆਂ ਸਰਕਾਰਾਂ, ਚਾਹੇ ਕਾਂਗਰਸ ਆ, ਚਾਹੇ ਅਕਾਲੀ ਆ, ਚਾਹੇ ਬੀਜੇਪੀ ਆ, ਇਹ ਸਾਰੀਆਂ ਧੱਕਾ ਕਰਦੀਆਂ। ਸਾਰੇ ਲੋਕਾਂ ਨੂੰ ਪਤਾ। ਕੋਈ ਆਉਣ ਵਾਲੇ ਸਮੇਂ 'ਚ ਅਸੀਂ ਆਪਣੇ ਹਿਸਾਬ ਨਾਲ ਚੱਲਾਂਗੇ, ਸਰਕਾਰਾਂ ਨੂੰ ਵੀ ਸਮਝ ਲੈਣਾ ਚਾਹੀਦਾ ਆ।
ਅੱਛਾ, 92 94 ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕਾਂ ਦੀ ਗੱਲ ਕਰ ਲਈਏ ਜਾਂ ਮੰਤਰੀਆਂ ਦੀ ਗੱਲ ਕਰ ਲਈਏ, ਜਿਹੜੇ ਲੋਕਾਂ ਵੱਲੋਂ ਚੁਣ ਕੇ ਵਿਧਾਨ ਸਭਾ ਦੇ ਵਿੱਚ ਭੇਜੇ ਗਏ ਸੀਗੇ, ਉਹ ਜੇਕਰ ਤੁਹਾਡੇ ਹੱਕ ਦੇ ਵਿੱਚ ਨਹੀਂ ਬੋਲੇ, ਪਰ ਦੂਸਰੇ ਪਾਸੇ ਜੇ ਆਪਾਂ ਕਲਾਕਾਰਾਂ ਦੀ ਗੱਲ ਕਰੀਏ, ਕਲਾਕਾਰ ਕਿਉਂ ਨਹੀਂ ਬੋਲੇ ਲੈਂਡ ਪੂਲਿੰਗ ਪਾਲਿਸੀ ਦੇ ਵਿਰੋਧ ਦੇ ਵਿੱਚ? ਤੁਹਾਨੂੰ ਕੀ ਲੱਗਦਾ ਕਲਾਕਾਰ ਕਿਉਂ ਚੁੱਪ ਸੀਗੇ ਜੀ?
ਹੋ ਸਕਦਾ ਜੀ ਉਹ ਭੰਡ ਦੇ ਮਿੱਤਰ ਹੋਣ। ਇਹ ਜਿਹੜਾ ਭਗਵੰਤ ਮਾਨ, ਇਹ ਵੀ ਇਹਨਾਂ ਦਾ ਹੀ ਆ, ਜੋ ਬੀਨੂ ਢਿੱਲੋਂ ਆ, ਗੁਰਦਾਸ ਮਾਨ ਆ, ਜੋ ਸਾਰੇ ਘੁੱਗੀ ਘਾਗੀ ਜੋ ਬਟੇਰੇ ਹੈਗੇ ਆ, ਇਹ ਸਾਰੇ ਇੱਕ ਹੀ ਪਾਰਟੀ ਹੈਗੇ ਆ। ਇਹਨਾਂ ਨੇ ਕਿਸਾਨਾਂ ਦੀ ਕੀ ਗੱਲ ਕਰਨੀ, ਇਹਨਾਂ ਤੋਂ ਪੈਸਾ ਚਾਹੀਦਾ।
ਹਿਸਾਬ ਲਓਗੇ ਜੀ ਉਹਨਾਂ ਤੋਂ ਵੀ, ਕਲਾਕਾਰਾਂ ਤੋਂ ਵੀ?
ਦੇਖੋ ਜੀ, ਜਿੱਥੇ ਟੱਕਰਾਂਗੇ ਤਾਂ ਉਹਨਾਂ ਨੂੰ ਫਿਰ ਦੱਸਾਂਗੇ ਨਾ। ਅੱਵਲ ਤਾਂ ਉਹ ਨਹੀਂ ਸਾਡੇ ਵਿੱਚ ਆਉਣਾ ਹੀ ਨਹੀਂਗਾ, ਉਹਨਾਂ ਨੂੰ ਪਤਾ ਆ, ਜਾਣਦੇ ਆ। ਹੁਣ ਤਾਂ ਦੂਜੀਆਂ ਪਾਰਟੀਆਂ ਵਾਲਿਆਂ ਨੂੰ ਵੀ ਪਤਾ, ਉਹ ਵੀ ਪੁੱਛ ਕੇ ਆਉਂਦੇ ਵੀ ਅਸੀਂ ਆਈਏ। ਐਸੀ ਉਹਨਾਂ ਨੂੰ ਬਿਲਕੁਲ ਜਵਾਬ ਦਿੱਤਾ, ਬਿਲਕੁਲ ਨਹੀਂ, ਇਹ ਕਿਸਾਨਾਂ ਦਾ ਪ੍ਰੋਗਰਾਮ ਹੈ, ਕਿਸਾਨ ਹੀ ਲਿਖਣਗੇ। ਜੋ ਵੀ ਸਾਨੂੰ ਆਰਡਰ ਆਊਗਾ ਹਾਈ ਕਮਾਂਡ ਦਾ, ਉਹ ਅਸੀਂ ਕਰਾਂਗੇ।
ਠੀਕ ਹੈ ਬਾਈ ਜੀ, ਲੈਂਡ ਪੂਲਿੰਗ ਨੀਤੀ ਬਾਰੇ ਕੀ ਖਿਆਲ ਹੈ? ਉਹੀ ਨੀਤੀ ਜਿਹਦਾ ਧੜੱਲੇ ਦੇ ਨਾਲ ਸਰਕਾਰ ਵੱਲੋਂ ਪ੍ਰਚਾਰ ਕੀਤਾ ਗਿਆ ਹੋਵੇ, ਪੂਰਾ ਸਰਕਾਰੀ ਤੰਤਰ ਲੱਗਿਆ ਹੋਵੇ ਪ੍ਰਚਾਰ ਕਰਨ ਦੇ ਵਿੱਚ, ਉਹੀ ਨੀਤੀ ਜਦੋਂ ਵਾਪਸ ਲੈ ਲਈ ਗਈ ਹੋਵੇ, ਫਿਰ ਲੋਕ ਕੀ ਸੋਚਦੇ ਆ ਜੀ?
ਭਾਜੀ, ਹਜੇ ਤਾਂ ਆਪਾਂ ਕਵਾਂਗੇ ਵਾਪਸ ਲੈ ਲਈਏ, ਜਿੰਨਾ ਚਿਰ ਤਾਂ ਉਹਨੇ ਮੀਡੀਆ 'ਚ ਦਿੱਤਾ ਵਾ, ਨੋਟੀਫਿਕੇਸ਼ਨ ਕੀਤਾ, ਜਿੰਨਾ ਚਿਰ 165 ਪਿੰਡਾਂ ਨੂੰ ਸਾਰਿਆਂ ਨੂੰ ਨੋਟੀਫਿਕੇਸ਼ਨ ਪੂਰਾ ਜਾਰੀ ਨਹੀਂ ਕਰ ਦਿੰਦਾ ਸਵੇਰ ਤੱਕ, ਓਨਾ ਚਿਰ ਆਪਣਾ ਸੰਘਰਸ਼ ਚੱਲਦਾ ਰਹੂਗਾ ਸਾਡਾ ਤਾਂ, ਠੀਕ ਹੈ ਨਾ? ਇਹ ਤਾਂ ਉਹਨੇ ਕਹਿ ਤਾ ਵਾ ਮੀਡੀਆ 'ਚ ਕਿ ਹਾਂ ਮੈਂ ਵਾਪਸ ਲੈ ਲਿਆ।
ਭਰੋਸਾ ਹੈ ਨਹੀਂ ਭਗਵੰਤ ਮਾਨ ਸਾਹਿਬ ਤੇ ਤੁਹਾਨੂੰ?
ਉਹ ਦੇਖੋ ਭਾਈ, ਸ਼ਾਮ ਦਾ ਵੇਲਾ, ਇਸ ਲਈ ਕੌਣ ਭਰੋਸਾ ਕਰਦਾ ਉੱਤੇ, ਠੀਕ ਨਾ? ਸ਼ਾਮ ਨੂੰ ਦੋ ਲੱਗੀਆਂ ਹੁੰਦੀਆਂ ਵਾ, 60-60 ml ਦੇ ਮੋਟੇ ਠੋਕੇ ਹੁੰਦੇ ਆ ਉਹਨੇ, ਹੁਣ ਕੀ ਪਤਾ ਕੀ ਕੀਤਾ ਕੀ ਨਹੀਂ ਕੀਤਾ। ਇਹ ਤਾਂ ਸਵੇਰੇ ਭਰੋਸਾ ਕਰਾਂਗੇ ਜੇ ਸਵੇਰੇ ਸਾਡੇ ਇੱਥੇ ਪਿੰਡਾਂ 'ਚ ਸਾਰਾ ਨੋਟੀਫਿਕੇਸ਼ਨ ਆਊਗਾ ਤਾਂ।
ਠੀਕ ਹੈ ਜੀ, ਬਿਲਕੁਲ। ਹੋਰ ਵੀ ਨੌਜਵਾਨ ਨੇ। ਬਾਈ ਜੀ, ਤੁਸੀਂ ਕਿਵੇਂ ਦੇਖਦੇ ਹੋ ਲੈਂਡ ਪੂਲਿੰਗ ਨੀਤੀ ਜਿਹਦਾ ਧੜੱਲੇ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਪ੍ਰਚਾਰ ਕੀਤਾ ਗਿਆ ਹੋਵੇ, ਉਹੀ ਪਾਲਿਸੀ ਵਾਪਸ ਲੈ ਲਈ ਜਾਵੇ, ਫਿਰ ਲੋਕ ਕੀ ਸੋਚਦੇ ਆ ਜੀ?
ਇਦਾਂ ਨਾ ਇਹਨਾਂ ਨੂੰ ਜਿੱਦਾਂ ਇੱਕ ਵਹਿਮ ਪੈ ਗਿਆ ਸੀ, ਜਿੱਦਾਂ ਖਨੌਰੀ ਵਾਲਾ ਤੇ ਸ਼ੰਭੂ ਵਾਲਾ ਜਦੋਂ ਧਰਨਾ ਚੱਕ ਹੋਇਆ ਵੀ ਖਰੇ ਕਿਸਾਨਾਂ ਦੇ ਨਾਲੋਂ ਜਿਹੜੇ ਲੀਡਰ ਆ ਉਹਨਾਂ ਨਾਲੋਂ ਇਹਦਾ ਲੋਕ ਟੁੱਟ ਚੁੱਕੇ ਆ। ਪਰ ਅੱਜ ਜਿਹੜੀ ਪੂਰੇ ਪੰਜਾਬ ਦੇ ਵਿੱਚ ਮੋਟਰਸਾਈਕਲ ਰੈਲੀ ਹੋਈ ਆ, ਉਸ ਚੀਜ਼ ਨੇ ਇਹਨਾਂ ਨੂੰ ਜਿੱਦਾਂ ਮਤਲਬ ਇਹ ਜਿੱਦਾਂ ਫੈਸਲਾ ਕਰਨ ਲਈ ਮਜਬੂਰ ਕਰ ਦਿੱਤਾ। ਹਜੇ ਆਇਆ ਤੇ ਇਹਨਾਂ ਦਾ ਇਕੱਲਾ ਪ੍ਰੈਸ ਨੋਟ ਹੀ ਆ, ਤੇ ਜਿੰਨਾ ਚਿਰ ਇਹ ਨੋਟੀਫਿਕੇਸ਼ਨ ਨਹੀਂ ਕਰਦੇ ਓਨਾ ਚਿਰ ਅਸੀਂ ਇਹਨਾਂ ਉੱਤੇ ਯਕੀਨ ਨਹੀਂ ਕਰਦੇ, ਕਿਉਂਕਿ ਭਗਵੰਤ ਮਾਨ ਸਾਹਿਬ ਦਾ ਤੁਹਾਨੂੰ ਪਤਾ ਆ, 12 ਵਜੇ ਤੋਂ ਪਹਿਲਾਂ ਇਹਨਾਂ ਨੂੰ ਭਾਨ ਪਈ ਹੁੰਦੀ ਆ ਤੇ 12 ਵਜੇ ਤੋਂ ਬਾਅਦ ਇਹ ਜ਼ਿਆਦੇ ਹੋ ਜਾਂਦੇ ਆ, ਤੇ ਤਾਂ ਕਰਕੇ ਅਸੀਂ ਯਕੀਨ ਨਹੀਂ ਇਹਨਾਂ ਦਾ ਕਰਦੇ ਕੋਈ ਵੀ ਇਹ ਕੀ ਕਰਦੇ ਕੀ ਨਹੀਂ। ਬਾਕੀ ਮੈਂ ਮਾਨ ਸਾਹਿਬ ਨੂੰ ਇੱਕ ਗੱਲ ਕਹਿਣਾ ਚਾਹੁੰਦਾ। ਮਾਨ ਸਾਹਿਬ, ਆਹ ਗੱਲ ਦੇਖਿਓ, ਆਹ ਬਜ਼ੁਰਗ ਆ, ਆਹ ਬਜ਼ੁਰਗ ਆ ਸਾਡੇ, ਤੁਸੀਂ ਆਪ ਨਹੀਂ ਆਉਣਾ। ਜੇ ਤੁਹਾਨੂੰ ਹਜੇ ਵੀ ਲੱਗਦਾ ਹੋਣਾ ਵੀ ਮਾੜਾ ਮੋਟਾ ਵੀ ਪਾਲਿਸੀ ਚੰਗੀ ਆ, ਆਹ ਸਾਡੇ ਬਜ਼ੁਰਗ ਆ, ਤੁਸੀਂ ਆਪ ਨਾ ਆਈਓ, ਤੁਸੀਂ ਭੇਜਿਓ ਕੇਜਰੀਵਾਲ ਨੂੰ। ਤੇ ਕਿਉਂਕਿ ਤੁਸੀਂ ਵੱਟਾਂ ਤੇ ਤਿਲਕ ਤੁਲਕ ਜਾਣਾ ਹਨਾ, ਸਮਾਂ ਅੱਜ ਮੀਂਹ ਮੂੰਹ ਦਾ ਚੱਲਦਾ, ਤੇ ਕੇਜਰੀਵਾਲ ਨੂੰ ਭੇਜਿਓ। ਇਹ ਬਜ਼ੁਰਗ ਸਾਡਾ ਇਕੱਲਾ ਹੀ ਜਾਊਗਾ ਉਹਦੇ ਨਾਲ, ਨਾਲੇ ਉੱਥੇ ਝੋਨੇ ਵਿੱਚ ਉਹਨੂੰ ਸਾਰੀ ਪਾਲਿਸੀ ਸਮਝ ਕੇ ਵੀ ਆਊਗਾ, ਉਹਨੂੰ ਵੀ ਸਮਝਾ ਕੇ ਆਊਗਾ, ਤੇ ਨਾਲੇ ਉਹਦੀ ਖੰਘ ਠੀਕ ਕਰ ਦੂਗਾ। ਤੇ ਇਹ ਮਤਲਬ ਜਾਂ ਸਾਡੇ ਬਜ਼ੁਰਗ ਇਦਾਂ ਜਾਣਗੇ, ਇਹ ਲੋਕਾਂ ਨੂੰ ਬੇਵਕੂਫ ਬਣਾ ਕੇ ਵੱਡੇ ਘਰਾਣਿਆਂ ਦੇ ਇੱਥੇ ਗੱਲਾਂ ਕਿੱਦਾਂ ਦੀਆਂ ਕਰਕੇ ਆਇਆ, ਹੁਣ ਦੇਖੋ ਕੀ ਕਰਨ ਡਿਆ ਆ, ਉਹ ਤੁਹਾਡੇ ਸਾਰਾ ਕੁਝ ਸਾਹਮਣੇ ਆ ਵੀ ਆਪਾਂ ਨੂੰ ਬੇਵਕੂਫ ਬਣਾ ਕੇ ਕਰੀਏ ਸਰਕਾਰਾਂ ਉੱਤੇ ਆ ਜਾਂਦੇ, ਜਦੋਂ ਕੁਰਸੀ ਉੱਤੇ ਬਹਿ ਜਾਂਦੇ ਫੇਰ ਪਤਾ ਨਹੀਂ ਇਹਨਾਂ ਨੂੰ ਕਿਹੜਾ ਇਦਾਂ ਦਾ ਸੱਪ ਸੁੰਘ ਜਾਂਦਾ।
ਇਹ ਲੋਕ ਹਿੱਤਾਂ ਦੇ ਵਿੱਚ ਕੋਈ ਫੈਸਲਾ ਹੀ ਨਹੀਂ ਲੈਂਦੇ। ਇਹ ਜਿੰਨੇ ਵੀ ਫੈਸਲੇ ਲੈਂਦੇ ਆ, ਸਿਰਫ ਕਾਰਪੋਰੇਟ ਘਰਾਣਿਆਂ ਨੂੰ ਖੁਸ਼ ਕਰਨ ਲਈ ਲੈਂਦੇ ਆ, ਤਾਂ ਕਿ ਅਸੀਂ ਗਾਂਹ ਉਹਨਾਂ ਤੋਂ ਫੰਡਿੰਗ ਲੈ ਕੇ ਤੇ ਇਲੈਕਸ਼ਨਾਂ ਲੜ ਰਹੀਏ। ਇਹ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਸਮਝਦੇ ਆ। ਸਾਡੇ ਜਿਹੜੇ ਲੀਡਰ ਆ, ਵੱਡੇ ਲੀਡਰ ਬਣੇ ਫਿਰਦੇ ਆ, ਖਾਸ ਕਰਕੇ ਮੌਜੂਦਾ ਸੀਐਮ ਭਗਵੰਤ ਮਾਨ ਜਿਹੜਾ, ਉਹਨੂੰ ਵੀ ਮੈਂ ਕਹਿਣਾ ਚਾਹੁੰਦਾ, ਤੁਸੀਂ ਲੋਕਾਂ ਨੂੰ ਬੇਵਕੂਫ ਨਾ ਸਮਝੋ, ਲੋਕ ਬਹੁਤ ਸਿਆਣੇ ਆ। ਇਹ ਲੋਕਾਂ ਦੇ ਏਕੇ ਨੇ, ਲੋਕਾਂ ਦੀ ਜਿਹੜਾ ਇਕੱਠ ਹੋਇਆ, ਨੌਜਵਾਨੀ ਘਰਾਂ ਚੋਂ ਬਾਹਰ ਨਿਕਲੀ ਆ, ਉਸ ਚੀਜ਼ ਨੇ ਤੁਹਾਨੂੰ ਇਸ ਫੈਸਲੇ ਲਈ ਮਜਬੂਰ ਕੀਤਾ ਆ। ਤੇ ਮੈਂ ਜਿਹੜੀਆਂ ਆਪਣੀਆਂ ਕਿਸਾਨ ਯੂਨੀਅਨ ਆ, ਜਿਹੜੀਆਂ ਦੀ ਭਾਵੇਂ ਮਤਭੇਦ ਸੀਗੇ, ਲੱਖ ਲੱਖ ਆਪਣੇ ਵੱਖ-ਵੱਖ ਪ੍ਰੋਗਰਾਮ ਕਰਦੇ ਸੀ ਨਾ, ਪਰ ਉਹਨਾਂ ਦਾ ਮੈਂ ਧੰਨਵਾਦ ਕਰਦਾ ਭਾਈ, ਇਸ ਮੁੱਦੇ ਦੇ ਉੱਤੇ ਸਾਰੀਆਂ ਯੂਨੀਅਨਾਂ ਇਕੱਠੀਆਂ ਹੋਈਆਂ, ਉਹਨਾਂ ਨੇ ਫੈਸਲਾ ਕਰਕੇ ਏਕੇ ਦੀ ਆਵਾਜ਼ ਦਿੰਦੇ ਹੋਏ ਜਿਹੜਾ ਇਹ ਮੈਸੇਜ ਦਿੱਤਾ ਨਾ, ਜਿੱਦਣ ਉਹਨਾਂ ਨੇ ਏਕੇ ਦੀਆਂ ਗੱਲਾਂ ਸਾਡੇ ਆਗੂ ਕਰਨ ਲੱਗ ਪਿਆ ਸੀ, ਅੱਧੀ ਤੇ ਸਰਕਾਰ ਉੱਥੇ ਹੀ ਮਰ ਗਈ ਸੀ। ਇਹ ਸਰਕਾਰ ਨੇ ਜਿਹੜਾ ਫੈਸਲਾ ਸੀ ਅੱਧਾ ਉੱਥੇ ਮਰ ਗਿਆ ਸੀ। ਮਤਲਬ ਜਿੱਦਣ ਇਕੱਠੇ ਹੋ ਕੇ ਸਾਰੇ ਭਰਾ ਇੱਕ ਮੰਚ ਤੇ ਬਹਿ ਗਏ ਤੇ ਉਦਣ ਇਹਨਾਂ ਸਰਕਾਰਾਂ ਨੂੰ ਬਿਪਤਾ ਪੈ ਜਾਂਦੀਆਂ, ਭਾਈ ਇਹ ਇਕੱਠੇ ਹੋ ਗਏ ਤਾਂ ਕੱਲਾ ਕੱਲਾ ਨਹੀਂ ਮਾਣ ਹੈਗਾ, ਹੁਣ ਇਹ ਜੇ 35 40 ਰਲ ਗਏ ਤਾਂ ਸਾਡਾ ਬਣਾਊਗੇ ਕੀ ਇਹ? ਬਾਕੀ ਲੋਕਾਂ ਦਾ ਜਿਹੜਾ ਸਾਥ ਆ ਉਹ ਵੀ ਨਾਲ ਹੋਣਾ ਜ਼ਰੂਰੀ ਆ। ਤੇ ਇਹ ਦਿੱਲੀ ਵਾਲੇ ਜਿਹੜੇ ਧਾੜਵੀ ਆ, ਇਹਨਾਂ ਨੂੰ ਪੰਜਾਬ ਦੇ ਵਿੱਚ ਅਸੀਂ ਨਹੀਂ ਇਹਨਾਂ ਦੀ ਚੱਲਣ ਦੇਵਾਂਗੇ। ਬਾਕੀ ਰਹਿੰਦੀ ਗੱਲ ਮੈਂ ਤੁਹਾਨੂੰ ਇੱਕ ਗੱਲ ਹੋਰ ਕਰ ਦੇਵਾਂ, ਜਿਹੜਾ ਆਪਣਾ ਨਵਦੀਪ ਜਲਵੇੜਾ ਆ, ਇਹਨਾਂ ਦੇ ਬੰਦੇ ਇੱਕ ਨੇ ਝਾੜੂ ਵਾਲਿਆਂ ਦੇ ਨੇ ਬਿਆਨ ਦਿੱਤਾ ਵੀ ਉਹ ਹਰਿਆਣੇ ਚੋਂ ਆਣ ਕੇ ਬੋਲਦਾ। ਉਹ ਭਾਈ ਮੈਂ ਤੁਹਾਨੂੰ ਕਹਿ ਦੇਣਾ ਚਾਹੁੰਦਾ, ਮੇਰੀ ਗੱਲ ਕੰਨ ਖੋਲ ਕੇ ਸੁਣ ਲਓ, ਜੇ ਤੁਹਾਡੇ ਦਿੱਲੀ ਵਾਲੇ ਹਰਿਆਣਾ ਟੱਪ ਕੇ ਤੀਜੀ ਸਟੇਟ ਚੋਂ ਜਾ ਕੇ ਸਾਨੂੰ ਲੁੱਟਣ ਆ ਸਕਦੇ, ਕੀ ਗੱਲ ਸਾਡਾ ਹਰਿਆਣੇ ਦਾ ਭਰਾ ਸਾਡੇ ਪੱਖ ਜਾਣ ਕੇ ਬੋਲ ਨਹੀਂ ਸਕਦਾ? ਆਉਣਾ ਆ, ਐਦਾਂ ਹੀ ਬੋਲਣਾ। ਸਾਡਾ ਕਿਸਾਨਾਂ ਦਾ ਪੁੱਤ ਆ ਉਹ। ਸਾਰੇ ਭਰਾ ਅਸੀਂ ਇਕੱਠੇ ਹੋ ਕੇ ਏਕਾ ਕਰਕੇ ਗਾਂਹ ਵੀ ਜਿੰਨਾ ਚਿਰ ਸਾਨੂੰ ਕੋਈ ਪੱਕੇ ਪ੍ਰੂਫ ਨਹੀਂ ਮਿਲਦੇ, 20 ਦੀ ਰੈਲੀ ਵੀ ਅਸੀਂ ਠੋਕ ਵਜਾ ਕੇ ਕਰਾਂਗੇ। ਤੂੰ ਜਿਹੜਾ ਜ਼ੋਰ ਲਾਉਣਾ ਹੋਇਆ ਮਾਨਾ ਲਾ ਲਈ।
ਠੀਕ ਹੈ, ਠੀਕ ਹੈ ਜੀ, ਬਿਲਕੁਲ। ਹੋਰ ਵੀ ਇੱਥੇ ਬਾਈ ਜੀ ਨੇ। ਇਹ ਬਾਈ ਜੀ, ਉਹੀ ਨੀਤੀ ਜਿਹਦਾ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਪ੍ਰਚਾਰ ਕੀਤਾ ਗਿਆ ਹੋਵੇ, ਉਹੀ ਨੀਤੀ ਵਾਪਸ ਲੈ ਲਈ ਗਈ ਹੋਵੇ, ਫਿਰ ਲੋਕ ਕੀ ਸੋਚ ਰਹੇ ਆ ਜੀ?
ਲੋਕ ਕੀ ਸੋਚਣਗੇ ਜੀ? ਇਹ ਤਾਂ ਆਪਣੇ 92 94 ਨੂੰ ਨੀਤੀ ਸਮਝਾ ਸਕੇ। ਇਹ ਹੁਣ ਸਾਨੂੰ ਸਮਝਾਉਂਦੇ ਸੀਗੇ ਚੰਗੀ ਆ, ਚੰਗੀ ਆ, ਚੰਗੀ ਆ। ਇਹਨਾਂ ਦੇ 92 ਨੂੰ ਨਹੀਂ ਸਮਝ ਆਈ ਉਹ ਚੰਗੀ ਆ ਕਿ ਮਾੜੀ ਆ। ਉਹਨਾਂ ਨੂੰ ਪਤਾ ਹੀ ਨਹੀਂ ਹੈਗਾ, ਆਪ ਨੂੰ ਨਹੀਂ ਪਤਾ ਹੈਗਾ, ਭਗਵੰਤ ਮਾਨ ਨੂੰ ਨਹੀਂ ਪਤਾ ਹੈਗਾ, ਤੇ ਸਾਨੂੰ ਕੀ ਸਮਝਾ ਸਕਦਾ ਉਹ? ਮੈਨੂੰ ਤਾਂ ਇਹ ਲੱਗਦਾ ਕਿ ਇਹ ਖਾਧੀ ਪੀਤੀ 'ਚ ਕੋਈ ਫੈਸਲਾ ਲੈ ਲੈਂਦਾ ਆ, ਜਦੋਂ ਉਤਰਦੀ ਆ ਉਦੋਂ ਉਹਨੂੰ ਯੂ ਟਰਨ ਮਾਰ ਕੇ ਵਾਪਸ ਲੈ ਲੈਂਦਾ ਆ। ਤੁਸੀਂ ਆਪ ਦੇਖ ਲਓ ਕਿੰਨੇ ਇਹਨੇ ਫੈਸਲੇ ਲਏ ਆ, 3.5 ਸਾਲ ਹੋ ਗਏ ਆ, ਕੋਈ ਇੱਕ ਵੀ ਇਹਨੇ ਕੰਮ ਕੀਤਾ ਹੋਵੇ? ਕੋਈ ਜਿਹੜਾ ਜਿਹੜਾ ਕਰਨ ਲੱਗਦਾ ਆ ਉਹ ਬਾਅਦ 'ਚ ਯੂ ਟਰਨ ਮਾਰ ਲੈਂਦਾ, ਪੁੱਠਾ ਕੰਮ ਕਰਦਾ ਫਿਰ ਯੂ ਟਰਨ ਮਾਰ ਲੈਂਦਾ। ਕੋਈ ਇਹਨੇ ਸਿੱਧਾ ਕੰਮ ਤਾਂ ਕੀਤਾ ਹੀ ਨਹੀਂ ਹੈਗਾ। ਹੁਣ ਲੋਕਾਂ ਦਾ ਬਸ ਇਹ ਧਿਆਨ ਭਟਕਾਉਂਦਾ ਆ। ਹੁਣ ਇੱਧਰ landpooling ਵਾਲਾ ਆ ਕਿ ਹੁਣ ਇਹਨੂੰ ਅਗਲੇ ਸਾਲ 5 ਸਾਲ ਹੋ ਜਾਣੇ ਆ, ਕੋਈ ਇਹਨੇ ਕੰਮ ਨਹੀਂ ਕੀਤਾ। ਬਸ ਪਿਛਲੀਆਂ ਸਰਕਾਰਾਂ ਦੇ ਗਿਣਾਈ ਜਾਂਦਾ ਆ, ਉਹਨਾਂ ਨੇ ਆਹ ਕੀਤਾ ਸੀ, ਮੈਂ ਆਹ ਕਰਤਾ, ਮੈਂ ਉਹਨੂੰ ਫੜ ਲਿਆ, ਮੈਂ ਉਹਨੂੰ ਆਹ ਕਰ ਲਿਆ, ਪਰ ਕੀਤਾ ਇਹਨੇ ਕੁਛ ਨਹੀਂ ਹੈਗਾ।
ਠੀਕ ਹੈ, ਠੀਕ ਹੈ ਜੀ, ਬਿਲਕੁਲ। ਤਾਂ ਸੁਖਬੀਰ ਜੀ, ਅੰਤ ਦੇ ਵਿੱਚ ਇਹ ਜ਼ਰੂਰ ਦੱਸ ਦਿਓ, ਉਹਨਾਂ ਮੀਡੀਆ ਅਦਾਰਿਆਂ ਬਾਰੇ ਜਾਂ ਚੈਨਲਾਂ ਬਾਰੇ ਕੀ ਖਿਆਲ ਹੈ, ਜਾਂ ਕਿਸਾਨ ਉਹਨਾਂ ਚੈਨਲਾਂ ਬਾਰੇ ਕੀ ਸੋਚਦੇ ਨੇ ਜਿਨ੍ਹਾਂ ਮੀਡੀਆ ਅਦਾਰਿਆਂ ਤੇ ਜਾਂ ਮੀਡੀਆ ਚੈਨਲਾਂ ਤੇ ਲੈਂਡ ਪੂਲਿੰਗ ਨੀਤੀ ਦਾ ਪ੍ਰਚਾਰ ਕੀਤਾ ਗਿਆ ਜੀ?
ਦੇਖੋ ਜੀ, ਅਸੀਂ ਤਾਂ ਉਹ ਜਿੰਨੇ ਵੀ ਮੀਡੀਆ ਚੈਨਲ ਦੇਖਣੇ ਬੰਦ ਕਰ ਦਿੱਤੇ ਆ। ਅਸੀਂ ਤਾਂ ਸਾਰੇ ਵੀਰਾਂ ਨੂੰ ਕਹਿੰਦੇ ਉਹਨਾਂ ਨੂੰ ਅਨਫੋਲੋ ਕਰੋ। ਖਾਸ ਕਰਕੇ ਮੈਂ ਤਾਂ ਸਿੱਧਾ ਕਹੂੰਗਾ ਪ੍ਰੋ ਪੰਜਾਬ ਸਪੋਕਸਮੈਨ ਤੇ ਇੱਕ ਜਿਹੜਾ ਪ੍ਰਾਈਮ ਏਸ਼ੀਆ, ਇਹ ਪੰਜਾਬ ਦੇ ਨਾ ਬਹੁਤ ਬਣਦੇ ਹੈ ਤਾਂ ਟਹਿਣਾ ਜਿਹੜਾ ਕੁਛ, ਮੈਨੂੰ ਤਾਂ ਬਹੁਤ ਗੁੱਸਾ ਕਿਤੇ ਮਿਲਿਆ, ਇਹਨੂੰ ਟੱਕਰਾਂਗੇ ਜਿੱਦਾਂ, ਠੀਕ ਹੈ ਨਹੀਂ? ਬਸ ਇਹ ਗੱਲ ਆ ਵੀ ਬਾਕੀ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਭਗਵੰਤ ਮਾਨ ਸਾਢੇ 3 ਮਹੀਨੇ ਇੱਥੇ ਰਹਿ ਗਿਆ। ਸਾਨੂੰ ਇੱਕ ਤਾਂ ਸਾਨੂੰ ਆਹ ਦੇਣ ਦੇ ਗਿਆ ਵੀ ਸਾਡੇ ਪਿੰਡਾਂ ਦਾ ਉਜਾੜਾ, ਨੰਬਰ 2 ਤੇ ਆ ਸਾਡੇ ਜੀਟੀ ਰੋਡ ਤੇ ਜਿੱਧਰੋਂ ਪਿੰਡਾਂ ਨੂੰ ਆਈਦਾ ਠੇਕੇ ਵਧੀਆ ਵਧੀਆ ਖੋਲ ਗਿਆ। ਮਤਲਬ ਜੇ ਆਉਣ ਵਾਲੇ ਸਮੇਂ 'ਚ ਭਗਵੰਤ ਮਾਨ ਨੂੰ ਨਾ ਲਾਇਆ, ਮੇਰਾ ਖਿਆਲ ਸਕੂਲ ਘੱਟ ਹੋਣਗੇ, ਠੇਕੇ ਸਾਡੇ ਪਿੰਡਾਂ 'ਚ ਜ਼ਿਆਦੇ ਹੋਣਗੇ। ਪਰ ਅਸੀਂ ਪੰਜਾਬੀਆਂ ਨੂੰ ਬੇਨਤੀ ਕਰਦੇ ਵੀ ਇੰਨਾ ਅਨਪੜ੍ਹ ਬੰਦੇ ਨੂੰ ਨਾ ਬਣਾਓ, ਇਹ ਕੋਈ ਬਹੁਤ ਨਹੀਂ ਹੈਗਾ, ਮਤਲਬ ਕੀ ਹੈ, ਡਰਾਮੇਬਾਜ਼ ਬੰਦਾ ਆ। ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਵੀ ਆਉਣ ਵਾਲੇ ਸਮੇਂ 'ਚ ਆਪਣਾ ਏਕਾ ਰੱਖ ਕੇ ਜੇ ਕਿਸੇ ਨੂੰ ਲਿਆਉਣਾ ਵੀ ਆ, ਉਹਨਾਂ ਸ਼ਰਤਾਂ ਤੇ ਵੋਟਾਂ ਪਾਈਏ। ਜੇ ਵੋਟ ਪਾਉਣੀ ਵੀ, ਅਸੀਂ ਤਾਂ ਦੇਖੋ ਅਸੀਂ ਤਾਂ ਯੂਨੀਅਨ ਨਾਲ ਜੁੜੇ ਆ, ਅਸੀਂ ਤਾਂ ਕੰਮ ਇਹਨਾਂ ਤੋਂ ਲੈਣੇ ਡੰਡੇ ਦੇ ਨਾਲ, ਜਿਹੜਾ ਸਾਡੇ ਨਾਲ, ਠੀਕ ਹੈ ਕਿ ਨਹੀਂ? ਕੱਲ੍ਹ ਨੂੰ ਅਸੀਂ ਤਾਂ ਕਹਿੰਦੇ ਛੋਟੇ ਛੋਟੇ ਪ੍ਰੋਬਲਮਾਂ, ਖਾਦਾਂ ਨਹੀਂ ਮਿਲਦੀਆਂ, ਕੁਛ ਨਹੀਂ ਮਿਲਦੀਆਂ, ਅਸੀਂ ਐਵੇਂ ਐਮਐਲਏ ਦੇ ਚੱਕਰ ਕੱਢਦੇ ਫਿਰਦੇ ਹਾਂ। ਜਿੱਦਾਂ ਅੱਜ ਚਾਰ ਭਰਾ ਇਕੱਠੇ ਆ, ਕੱਲ੍ਹ ਨੂੰ ਕਿਤੇ ਜਾਓ ਇਕੱਠੇ ਹੋ ਕੇ, ਕਿਹੜਾ ਕੰਮ ਨਹੀਂ ਹੁੰਦਾ? ਮਤਲਬ ਲੋਕਾਂ ਨੂੰ ਏਕੇ ਵਿੱਚ ਆਉਣ ਦੀ ਲੋੜ ਆ ਜੀ। ਅੱਜ ਯੂਨੀਅਨ ਨੂੰ ਕਹਿੰਦੇ ਨਾ ਵੀ ਯੂਨੀਅਨਾਂ ਭੜਕਾ ਰਹੀਆਂ, ਇਹ ਯੂਨੀਅਨ ਦਾ ਏਕਾ ਕਰਕੇ ਸਾਡੀ ਜਿੱਤ ਹੋਈ ਆ। ਮਤਲਬ ਜਿਹੜੇ ਯੂਨੀਅਨਾਂ ਵਿੱਚ ਜਿਹਦਾ ਜਥੇਬੰਦਕ ਲੋਕ ਆ, ਮਤਲਬ ਜਿਨ੍ਹਾਂ ਨੂੰ ਪਤਾ ਵੀ ਲੜਨਾ ਕਿੱਦਾਂ, ਤੇ ਜਿਹੜੀ ਇਹ ਲੜਾਈ ਵੀ ਆ ਵੀ ਸਾਡੇ ਏਕੇ ਨਾਲ ਹੋਈ ਆ। ਤੇ ਸਾਡੇ ਜਿਹੜੇ ਵੱਡੇ ਲੀਡਰ ਆ, ਹੁਣ ਅਸੀਂ ਇਹੀ ਬੇਨਤੀ ਕਰਦੇ ਵੀ ਜਿਹੜਾ ਸਾਡਾ 20 ਵਾਲਾ ਪ੍ਰੋਗਰਾਮ ਉਹ ਹਲੇ ਨਿਰੰਤਰ ਜਾਰੀ ਆ, ਜਿਹੜੇ ਪ੍ਰੋਗਰਾਮ ਕੋਈ ਮਤਲਬ ਤੇ ਨੰਬਰ 2 ਤੇ ਜੇ ਉਹ ਸਾਡੇ ਲੀਡਰ ਸਾਹਿਬਾਨ ਕਹਿਣਗੇ ਗਾਂਹ ਉਹ ਪ੍ਰੋਗਰਾਮਾਂ ਤੇ ਅਸੀਂ ਉਸ ਆਧਾਰ ਤੇ ਜੀ ਸਾਰਾ ਕੁਝ ਕਰਾਂਗੇ।
ਅੱਛਾ, ਉਹਨਾਂ ਲੀਡਰਾਂ ਤੋਂ ਵੀ ਸਵਾਲ ਕੀਤੇ ਜਾਣਗੇ ਜਿਹੜੇ ਲੈਂਡ ਪੂਲਿੰਗ ਦੇ ਹੱਕ ਦੇ ਵਿੱਚ ਭੁਗਤਦੇ ਰਹੇ ਜਾਂ ਲੈਂਡ ਪੂਲਿੰਗ ਨੀਤੀ ਦਾ ਧੜੱਲੇ ਦੇ ਨਾਲ ਪ੍ਰਚਾਰ ਕਰਦੇ ਰਹੇ, ਉਹਨਾਂ ਲੀਡਰਾਂ ਤੋਂ ਵੀ ਜਵਾਬ ਲਓਗੇ ਤੁਸੀਂ ਜੀ?
ਨਹੀਂ, ਉਹ ਇਹ ਨਾ ਸੋਚਣਾ ਅਸੀਂ ਭੁੱਲਦੇ ਨਹੀਂ ਹੁੰਦੇ, ਸਾਨੂੰ ਸ਼ੰਭੂ ਵਾਲਾ ਭੁੱਲ ਨਹੀਂ ਗਿਆ, ਅਸੀਂ ਭੁੱਲਦੇ ਨਹੀਂ ਹੈਗੇ। ਜੇ ਸੋਚੇ ਵੀ ਨਾ ਮੈਂ ਲੈਂਡ ਪੂਲਿੰਗ ਪਾਲਿਸੀ ਲਾ ਲਈ ਤੇ ਪਿੰਡਾਂ ਵਿੱਚ ਸਾਨੂੰ ਦੇਖੋ ਉਹ ਜਿਹੜੇ ਸਾਡੇ ਕਿਸਾਨਾਂ ਦੇ ਤਸ਼ੱਦਦ ਹੋਇਆ ਉਹ ਅਸੀਂ ਭੁੱਲਿਓ ਨਹੀਂ ਗੇ। ਚਲੋ ਇਹ ਗੱਲ ਹੈ ਵੀ ਆਹ ਸਾਡੇ ਵਿੱਚ ਇੱਕ ਹੋਰ ਬਹੁਤ ਵੱਡਾ ਇੱਥੇ ਨੁਕਸਾਨ ਹੋਣਾ ਸੀ, ਉਹ ਬਚ ਗਿਆ। ਪਰ ਜਿਹੜੀਆਂ ਸਾਡੀਆਂ ਟਰਾਲੀਆਂ ਚੋਰੀ ਹੋਈਆਂ, ਕੁਛ ਵੀ ਹੋਇਆ, ਉਹ ਸਾਨੂੰ ਸਾਰਿਆਂ ਨੂੰ ਸਵਾਲ। ਦੇਖੋ ਇਹ ਬੀਜੇਪੀ ਵਾਲੇ ਅੱਜ ਆਏ ਨਾ, ਬੀਜੇਪੀ ਵਾਲੇ ਆਏ ਆ ਤੇ ਉਹ ਸੋਚਦੇ ਖਰੇ ਸਾਨੂੰ ਸਾਰਾ ਕੁਝ, ਜਿੱਦਾਂ ਸਾਡੇ ਗੋਲੀਆਂ ਵੱਜੀਆਂ, ਸਾਡਾ ਨੌਜਵਾਨ ਸ਼ਹੀਦ ਕੀਤਾ, ਅਸੀਂ ਭੁੱਲ ਨਹੀਂ ਚੁੱਕੇ। ਅੱਜ ਇੱਥੇ ਸਾਡੇ ਵਿੱਚ ਐਂਟਰੀ ਕਰਨਾ ਚਾਹੁੰਦੇ ਆ। ਅੱਜ ਸਾਨੂੰ ਦੇ ਲਓ ਸਵੇਰ ਦੇ ਆ ਕੇ ਕਦੀ ਕਿਸੇ ਪਾਸਿਓਂ ਫੋਨ, ਕਦੀ ਕਿਸੇ ਪਾਸਿਓਂ ਫੋਨ। ਮਤਲਬ ਇਹੀ ਆ ਵੀ ਸਾਰਿਆਂ ਨੂੰ ਕਹਿੰਦੇ ਵੀ ਇਹਨਾਂ ਦੀਆਂ ਗੱਲਾਂ ਵਿੱਚ ਕਿਸੇ ਦੇ ਨਾ ਆਓ, ਬਸ ਲੜਾਈ ਨੂੰ ਗਾਂਹ ਵੀ ਜਾਰੀ ਰੱਖੋ ਜਿੰਨਾ ਚਿਰ ਇਹ ਮਤਲਬ ਨੋਟੀਫਿਕੇਸ਼ਨ ਨਹੀਂ ਰੱਦ ਹੁੰਦਾ, ਤੇ ਲੜਾਈ ਨੂੰ ਆਪਣੇ ਨਿਰੰਤਰ ਜਾਰੀ ਰੱਖੋ ਜੀ।
ਅੱਛਾ, ਅੰਤ ਦੇ ਵਿੱਚ ਉਹਨਾਂ ਲੋਕਾਂ ਨੂੰ ਕੀ ਮੈਸੇਜ ਦਿਓਗੇ ਜਿਹੜੇ ਲੋਕ ਮਾੜੀਆਂ ਨੀਤੀਆਂ ਤੇ ਸਵਾਲ ਹੀ ਨਹੀਂ ਖੜੇ ਕਰਦੇ, ਚੁੱਪਚਾਪ ਘਰਾਂ ਦੇ ਵਿੱਚ ਬੈਠੇ ਰਹਿੰਦੇ ਨੇ, ਉਹਨਾਂ ਲੋਕਾਂ ਨੂੰ ਤੁਸੀਂ ਕੀ ਮੈਸੇਜ ਦਿਓਗੇ ਜੀ?
ਕੋਈ ਸੰਘਰਸ਼ੀ ਲੋਕ ਆ, ਸੰਘਰਸ਼ੀ ਖੜੇ ਆ ਨਾ, ਤੇ ਪਿੰਡਾਂ ਦੇ ਵਿੱਚ ਸਾਡੇ ਅਸੀਂ ਤਾਂ ਨਮਰਦੇ ਕਹਾਂਗੇ ਜਿਹੜੇ ਬੋਲ ਨਹੀਂ ਸਕਦੇ, ਜਿਹੜੇ ਸਾਨੂੰ ਹੱਲੇ ਬੈਠੇ ਵੀ ਇਹੀ ਕਹੀ ਜਾਂਦੇ ਨਾ ਨਾ ਭਗਵੰਤ ਮਾਨ ਨੇ ਨਹੀਂ ਵਾਪਸ ਲੈਣੀ, ਪਰ ਸਾਨੂੰ ਯਕੀਨ ਆ। ਅਸੀਂ ਜਦੋਂ ਨਾ ਆਪਾਂ ਸੋਚ ਲਈਏ ਵੀ ਅਸੀਂ ਜਾਂ ਜਿੰਨਾ ਚਿਰ ਜਾਂ ਮਰਾਂਗੇ ਜਾਂ ਲੜਾਂਗੇ, ਜਿੰਨਾ ਚਿਰ ਜਿੱਤ ਨਹੀਂ ਹੁੰਦੀ ਜਾਂ ਤੱਕ ਮਰਾਂਗੇ, ਹਨਾ। ਸਾਡੇ ਬੀਬੀਆਂ ਤੱਕ ਵੀ ਇਹ ਗੱਲਾਂ ਸੀ, ਪਰ ਜਿਹੜੇ ਹੁਣ ਸਾਡੇ ਭਰਾ ਕਈ ਪਿੰਡਾਂ 'ਚ ਬੈਠੇ ਇਦਾਂ ਕਹੀ ਜਾਂਦੇ ਲੈ ਜੀ ਇਹ ਨੀਤੀ ਵਾਪਸ ਨਹੀਂ ਹੋਣੀ, ਐ ਨਹੀਂ ਹੋਣਾ, ਉਹ ਨਹੀਂ ਹੋਣਾ। ਉਹ ਪਿੰਡਾਂ 'ਚ ਝੋਲੀ ਚੱਕਾਂ ਨੂੰ ਵੀ ਬੇਨਤੀ ਆ ਵੀ ਠੀਕ ਹੈ ਕਿ ਨਹੀਂ, ਸਾਡਾ ਪੰਜਾਬ ਜਿਹੜਾ ਇਤਿਹਾਸ ਹੈ ਨਾ, ਸਾਡਾ ਇਤਿਹਾਸ ਪੜ੍ਹਿਆ ਕਰੋ। ਜੇ ਆਪਾਂ ਇਤਿਹਾਸ ਹੀ ਨਹੀਂ ਪੜ੍ਹਦੇ, ਉਹਨੂੰ ਫੋਲੋ ਨਹੀਂ ਕਰਦੇ, ਤਾਂ ਫਿਰ ਕੀ ਕਰਾਂਗੇ? ਮਤਲਬ ਕੋਈ ਗੱਲ ਨਹੀਂ ਇਦਾਂ ਦੀ, ਜਿਹੜੇ ਕਹਿੰਦੇ ਸੀ ਉਹਨਾਂ ਨੂੰ ਗਾਂਹ ਵੀ ਸਵਾਲ ਕਰਾਂਗੇ, ਪਰ ਲੋਕਾਂ ਨੂੰ ਮੈਂ ਤਾਂ ਅੰਤ ਵਿੱਚ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਵੀ ਏਕੇ ਵਿੱਚ ਰਹੋ ਬਸ। ਹਾਂਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਭਾਈ ਸਿਮਰਨ ਭਾਜੀ, ਤੁਹਾਡਾ ਸਪੈਸ਼ਲ ਧੰਨਵਾਦ। ਦੇਖੋ ਤੁਸੀਂ ਮਤਲਬ ਲੋਕਾਂ ਦੇ ਮੁੱਦੇ ਦੇਖੋ, ਵਰਲਡ ਤੱਕ ਸਾਡੇ ਜੇ ਕੁੱਕੜ ਪਿੰਡ ਦੀ ਗੱਲ ਕਰੀਏ, ਇਲਾਕੇ ਦੀ ਗੱਲ ਕਰੀਏ, ਤੁਹਾਡੀ ਬਦੌਲਤ ਹੈ ਜੀ। ਹਾਂਜੀ।
ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਜਲੰਧਰ ਜ਼ਿਲ੍ਹੇ ਦੇ ਕੁੱਕੜ ਪਿੰਡ ਦੇ ਲੋਕ। ਤਾਂ ਇਹ ਜਲੰਧਰ ਦਾ ਕੁੱਕੜ ਪਿੰਡ ਉਹੀ ਹੈ ਜਿਸ ਪਿੰਡ ਦੇ ਵਿੱਚ ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਲੈਂਡ ਪੂਲਿੰਗ ਨੀਤੀ ਦੇ ਵਿਰੋਧ ਦੇ ਵਿੱਚ ਬਾਈਕਾਟ ਹੋਇਆ ਸੀਗਾ। ਤਾਂ ਲੈਂਡ ਪੂਲਿੰਗ ਨੀਤੀ ਨੂੰ ਲੈ ਕੇ ਇਹਨਾਂ ਨੇ ਆਪਣੀ ਗੱਲਬਾਤ ਰੱਖੀ ਤੇ ਇਸ ਪੂਰੀ ਗੱਲਬਾਤ ਨੂੰ ਲੈ ਕੇ ਜਾਂ ਲੈਂਡ ਪੂਲਿੰਗ ਨੀਤੀ ਨੂੰ ਲੈ ਕੇ ਭਗਵੰਤ ਮਾਨ ਸਰਕਾਰ ਵੱਲੋਂ ਕਿਉਂ ਯੂ ਟਰਨ ਮਾਰਿਆ ਗਿਆ, ਜਾਂ ਯੂ ਟਰਨ ਮਾਰਿਆ ਗਿਆ ਜਾਂ ਕਿਸਾਨਾਂ ਦੇ ਏਕੇ ਦੇ ਨਾਲ, ਕਿਸਾਨਾਂ ਮਜ਼ਦੂਰਾਂ ਦੇ ਏਕੇ ਦੇ ਨਾਲ ਮਜਬੂਰਨ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਯੂ ਟਰਨ ਲੈਣਾ ਪਿਆ, ਇਹਦੇ ਬਾਰੇ ਜੋ ਤੁਹਾਡੇ ਵਿਚਾਰ ਨੇ, ਵਿਚਾਰ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।